ਧਮਕੀਆਂ, ਥ੍ਰੈਟ ਕੀਤਾ ਗਿਆ ਉਹਦੇ ਵੱਲੋਂ ਔਰ ਉਹਦੇ 'ਚ ਅਸ਼ਲੀਲ ਗਾਲਾਂ ਵੀ ਕੱਢੀਆਂ ਗਈਆਂ ਨੇ ਜਿਹੜੀਆਂ। ਉਸ ਸੰਬੰਧ ਵਿੱਚ ਕੱਲ੍ਹ ਵੀ ਅਸੀਂ ਸਾਰੀਆਂ ਜਥੇਬੰਦੀਆਂ ਡੀਐਸਪੀ ਸਾਹਿਬ ਨੂੰ ਮਿਲੇ ਸੀ। ਕੱਲ੍ਹ ਵੀ ਕਾਰਵਾਈ ਨਹੀਂ, ਕੋਈ ਗੱਲ ਸਾਡੀ ਸੁਣੀ ਗਈ। ਅੱਜ ਫਿਰ ਮਿਲੇ ਆ ਤੇ ਮਿਲ ਕੇ ਅਸੀਂ ਗੱਲਬਾਤ ਕਰਨ ਲੱਗੇ ਸੀ, ਪਰ ਕੋਈ ਕਾਰਵਾਈ ਸਾਡੀ।
ਸਾਡੀ ਵੀ ਸੁਣ ਲਓ।
ਆਜੋ, ਆਜੋ, ਇੱਥੇ ਆਜੋ ਤੁਸੀਂ, ਸੁਣਾ।
ਗਲਤ ਕਰ ਰਹੇ ਹੋ ਤੁਸੀਂ।
ਕੀ ਗਲਤ ਕਰ ਰਹੇ ਕੀ ਗਲਤ ਕਰ ਰਹੇ ਹਾਂ?
ਸ਼ਰੇਆਮ ਕਹਿਣਾ ਗਲਤ ਕਰ ਰਹੇ ਹੋ।
ਨਹੀਂ, ਨਹੀਂ, ਪਹਿਲੀ ਗੱਲ ਤਾਂ ਇੰਨੀ ਉੱਚੀ ਆਵਾਜ਼ ਕਾਹਦੀ ਏ? ਨਹੀਂ, ਨਹੀਂ, ਸਾਡਾ ਅਧਿਕਾਰ ਹੈਗਾ ਸੀ ਬਹਿਣ ਦਾ। ਉੱਚੀ ਆਵਾਜ਼ ਨਹੀਂ, ਨਹੀਂ।
ਐਡੀ ਛੇਤੀ ਨਹੀਂ ਅਧਿਕਾਰ।
ਨਹੀਂ, ਨਹੀਂ ਜਨਾਬ, ਕਿਹਨੂੰ ਆਵਾਜ਼ਾਂ ਮਾਰੀਆਂ ਨੇ?
ਤੁਹਾਨੂੰ ਕਿ ਦੱਸੋ ਬਈ।
ਇਹ ਕਿਹਨੂੰ ਆਵਾਜ਼ਾਂ ਮਾਰੀਆਂ ਨੇ?
ਕੌਣ ਬੁਲਾਣਾ ਹੈ?
ਆਵਾਜ਼ਾਂ ਕਿਹਨੂੰ ਮਾਰੀਆਂ? ਨਹੀਂ, ਨਹੀਂ, ਪਹਿਲੀ ਗੱਲ ਜਨਾਬ, ਥ੍ਰੈਟ ਕਰਨ ਦਾ ਕੀ ਮਤਲਬ ਹੈ? ਧਮਕੀ।
ਮੁੰਡਾ ਬੁਲਾਉਣ ਆਇਆ।
ਸਰ, ਕੌਣ ਬੁਲਾਣਾ ਹੈ?
ਦੱਸੋ ਜੀ।
ਉਹ ਠੰਡੇ ਹੋ ਯਾਰ ਜਨਾਬ, ਐਵੇਂ ਨਹੀਂ ਗੱਡੀ ਚੱਲਣੀ।
ਤੁਹਾਡੇ ਨਾਲ ਕੀ ਗੱਲ ਹੋਈ?
ਨਹੀਂ, ਨਹੀਂ।
ਇੱਕ ਮਿੰਟ ਯਾਰ।
ਉਹ ਛੱਡ ਯਾਰ, ਐਵੇਂ ਧਮਕੀਆਂ, ਇੱਕ ਸਾਡਾ ਕੰਮ ਨਹੀਂ ਹੋਈ, ਇੱਕ ਧਮਕੀਆਂ ਬਿਨਾਂ ਮਤਲਬ।
ਮੈਂ ਤੁਹਾਨੂੰ ਕੀ ਕਿਹਾ ਸੀ?
ਠੰਡੇ ਦਿਮਾਗ ਨਾਲ ਫਿਰ।
ਆਰਾਮ ਨਾਲ ਗੱਲ ਕਰੋ।
ਮੈਂ
ਆਰਾਮ ਨਾਲ, ਪਹਿਲੀ ਗੱਲ ਤਾਂ ਆਰਾਮ ਨਾਲ ਗੱਲ ਕਰੋ ਜਨਾਬ ਸਾਡੇ ਕਿਉਂ ਨਹੀਂ ਕੀਤੀ?
ਤੁਸੀਂ ਗੱਲ ਹੀ ਨਹੀਂ ਕੀਤੀ ਆਰਾਮ ਵਾਲੀ। ਤੁਸੀਂ ਅੰਦਰੋਂ ਆ ਕੇ ਤੂੰ ਤਾਂ ਕਿਹਾ ਹੀ ਨਹੀਂ ਯਾਰ ਮੇਰੇ ਕੋਲ।
ਮੈਨੂੰ ਬੁਲਾਣਾ ਹੈ। ਕੌਣ ਹੈ?
ਕਿਉਂ ਨਹੀਂ ਕਿਹਾ? ਮੈਂ 3 ਦਿਨ ਹੋ ਗਏ ਬਾਹਰੋਂ ਬਹਿ ਕੇ ਹਟਦਾ ਪਿਆ ਮੈਂ।
ਕਿਹਨੂੰ ਬੁਲਾਣਾ?
ਕੌਣ ਗਿਆ ਮੇਰੇ ਕੋਲ? ਕੌਣ ਤੂੰ?
ਉਹ ਛੱਡੋ।
ਇਹ ਕੀ ਮਤਲਬ ਹੈ ਯਾਰ?
ਨਹੀਂ, ਮੈਨੂੰ
ਨਹੀਂ, ਨਹੀਂ, ਇਹ ਕੌਣ ਭੜਕਾਉਂਦਾ ਪਿਆ?
ਜੀ, ਤੁਹਾਨੂੰ ਮੈਂ ਕਿਹਾ।
ਵਾਹ ਜੀ ਵਾਹ, ਇਹ ਜਵਾਬ ਨੂੰ ਮੈਂ ਭੜਕਾਉਂਦਾ ਪਿਆ।
ਇੱਕ ਬੰਦਾ, ਇੱਕ ਮਿੰਟ। ਮੈਂ ਤੁਹਾਨੂੰ ਇਹੀ ਕਿਹਾ ਕਿ ਇਹ ਸਾਈਬਰ ਥਾਣੇ ਦਾ ਮਾਮਲਾ ਉੱਥੇ ਜਾ ਕੇ ਕਰਾ ਦਿੰਦੇ।
ਠੀਕ ਹੈ।
ਕਿਹਾ ਤੁਹਾਨੂੰ?
ਡਿਪਟੀ ਸਾਹਿਬ, ਅੱਜ
ਪਹਿਲਾਂ ਮੇਰੇ ਜਵਾਬ ਦੇ ਦਿਓ। ਤੁਹਾਨੂੰ ਕਿਹਾ ਸੀ।
ਫੇਰ ਨਹੀਂ ਸਰ, ਇੱਕ ਮਿੰਟ, ਇੱਧਰ ਡੀਐਸਪੀ ਸਾਹਿਬ।
ਇੱਕ ਮਿੰਟ। ਤੁਸੀਂ ਕੀ ਕੀਤਾ?
ਅਸੀਂ ਮੀਡੀਆ ਦੇ ਹੋਣ ਦੇ ਬਾਵਜੂਦ ਅਸੀਂ ਤਿੰਨ ਤਿੰਨ ਦਿਨ ਹੋ ਗਏ ਧੱਕੇ ਗਾਲਾਂ ਖਾਂਦੇ।
ਨਹੀਂ, ਨਹੀਂ,
ਸਾਹਿਬ, ਤੁਸੀਂ ਕੱਲ੍ਹ ਬੰਦਾ ਭੇਜਿਆ ਹੈ, ਤੁਸੀਂ ਭੇਜੇ ਨੇ। ਜੇ ਸਾਈਬਰ ਹੁੰਦਾ ਫਿਰ ਤੁਸੀਂ ਕੱਲ੍ਹ ਕਿਉਂ ਭੇਜਿਆ?
ਵਾਸਤੇ ਭੇਜੇ ਇੱਥੇ?
ਉਹ ਇਹਨਾਂ ਨੇ ਕਿਹਾ ਸੀ।
ਤੇ ਫਿਰ ਅੱਜ ਵੀ
ਪੁੱਛੋ ਜੀ, ਇਹਨਾਂ ਨੂੰ ਪੁੱਛੋ।
ਸਿੱਧੀ ਧਮਕੀ ਦੇਈ ਜਾਂਦਾ ਵੀ ਮੈਂ
ਤੁਹਾਨੂੰ ਕਿਹਾ ਸੀ, ਤੁਸੀਂ ਕਿਹਾ ਪਰਚਾ ਨਹੀਂ ਦਰਜ ਕਰਾਉਣਾ, ਅਸੀਂ ਸਿਰਫ ਉਹ ਇੱਥੇ ਆ ਜੇ।
ਪੰਚਾਇਤ ਆਈ
ਨਹੀਂ।
ਜੇ ਆ ਗਿਆ ਤਾਂ
ਇਹ ਵੀਰ ਜੀ, ਤੁਹਾਡੇ ਨਾਲ ਆਪਾਂ ਇਹੀ ਗੱਲ ਕੀਤੀ ਆ।
ਉੱਥੇ ਗਾਲ ਹੀ ਪੈ ਜਾਵੇ ਕਿਸੇ ਦੇ ਉਹ।
ਤੁਸੀਂ ਇਹ ਗੱਲ ਕਿਹਾ, ਮੈਂ ਜਿਹੜੀ ਗੱਲ ਕੱਲ੍ਹ ਤੁਸੀਂ ਕਿਹਾ ਸੀਗਾ ਉਹ ਇੱਥੇ ਆ ਜਾਏ ਤੇ ਰਾਜੀਨਾਮਾ ਕਰ ਲਾਂਗੇ।
ਬਹਿ ਜਾਓ ਯਾਰ ਜੰਗੀਰ। ਬਹਿ ਜਾਓ ਯਾਰ, ਥੱਲੇ ਬਹਿ ਜਾਓ।
ਪਰਚੇ ਦੀ ਗੱਲ ਤਾਂ ਨਹੀਂ ਨਾ ਹੋਈ।
ਵਕੀਲ ਸਾਹਿਬ, ਬਹਿ ਜਾਓ ਯਾਰ।
ਚਲੋ।
ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ ਸਾਈਬਰ ਨਾਲ ਰਿਲੇਟਡ ਆ, ਜੇ ਪਰਚਾ ਦਰਜ ਕਰਨਾ ਆਪਾਂ ਉਧਰ ਕਰ ਦਿੰਦੇ ਹਾਂ।
ਪਹਿਲੀ ਗੱਲ ਡਿਪਟੀ ਸਾਹਿਬ,
ਤੁਹਾਡੇ ਕਹਿਣ ਤੇ, ਸੁਣੋ, ਸੁਣੋ ਮੇਰੀ, ਮੈਂ ਜਿਹੜੀ ਗੱਲ ਕਰਦਾ,
ਤੁਸੀਂ ਸਾਨੂੰ
ਕਿਹਨੂੰ ਬੁਲਾਣਾ ਹੈ?
ਆਹ ਦੇਖੋ।
ਨਹੀਂ, ਮੇਰੇ ਕੋਲ ਕੋਈ ਨਹੀਂ ਆਇਆ।
ਮੈਂ ਜਿਹੜੀ ਗੱਲ
ਬੁਲਾਣ ਮੈਂ ਆਇਆ ਯਾਰ, ਇੱਥੇ ਤੈਨੂੰ ਬੁਲਾਣ।
ਇਹ ਨਹੀਂ ਗੱਲ, ਇਹ ਗੱਲ ਨਹੀਂ ਬਣਦੀ ਕਿ ਅਸੀਂ ਇੱਥੇ ਬਹਿ ਜਾਈਏ। ਮੈਂ ਜਿਹੜੀ ਗੱਲ ਕਰਦਾ, ਕੱਲ੍ਹ ਤੁਹਾਨੂੰ ਕੋਆਪਰੇਟ ਕੀਤਾ, ਤੁਹਾਡੇ ਕਹਿਣ ਤੇ ਬੰਦਾ ਭੇਜਿਆ ਉੱਥੇ, ਅੱਜ ਐਸਐਚਓ ਜਾ ਕੇ ਆਇਆ। ਹੋਰ ਦੱਸੋ, ਉਹਦੇ ਐਸਐਚਓ ਦੇ ਜਾਣ ਦੇ ਬਾਅਦ ਪੰਚਾਇਤ ਆਈ ਤੁਹਾਡੇ ਕੋਲ? ਇੱਕ ਮਿੰਟ, ਪੰਚਾਇਤ ਆਈ ਤੁਹਾਡੇ ਕੋਲੇ? ਪੰਚਾਇਤ ਨਾਲ ਤੁਹਾਡੀ ਨਹੀਂ ਰਜ਼ਾਮੰਦੀ ਹੋਈ, ਤੁਸੀਂ ਮੇਰੇ ਕੋਲੇ ਆ ਕੇ ਤੁਹਾਨੂੰ ਕਿਹਾ ਵੀ ਸਾਈਬਰ ਨਾਲ ਰਿਲੇਟਡ ਹੈ, ਜਿਹੜੀਆਂ ਉਹਨਾਂ ਨੇ ਵੀਡੀਓ ਪਾਈਆਂ, ਇਹਦੇ 'ਚ ਗਲਤ ਕੀ ਆ ਦੱਸੋ?
ਜਿਹੜੀ ਵਾਰ ਸਰ ਧਮਕੀ ਦਿੱਤੀ ਨਾ,
ਉਹ ਧਮਕੀ ਥ੍ਰੈਟ।
ਉਹ
ਨਹੀਂ, ਨਹੀਂ, ਡਿਪਟੀ ਸਾਹਿਬ, ਉਹ ਗਾਲ ਹੀ ਪੈ ਜਾਵੇ ਜਾਂਦੇ ਹੋਏ ਸਾਡੇ ਮੁੰਡੇ ਦੇ, ਫੇਰ ਕੌਣ ਜ਼ਿੰਮੇਵਾਰ ਹੈ?
ਸਾਰਾ ਕੁਝ ਯਾਰ ਆਊਗਾ ਸਾਰਾ ਕੁਝ। ਅਸੀਂ
ਨਹੀਂ, ਨਹੀਂ, ਫਿਰ ਠੰਡੇ ਦਿਮਾਗ ਨਾਲ ਆਪਾਂ ਗੱਲ ਕਰ ਸਕਨੇ ਆਪਾਂ।
ਮੈਂ ਜਦੋਂ ਅੰਦਰ
ਤੁਸੀਂ ਆਂਦੇ ਨਾਲ ਤੁਸੀਂ ਬਾਹਰ ਰਹੇ ਧਮਕੀਆਂ।
ਅੰਦਰ ਗਏ ਨਹੀਂ ਯਾਰ।
ਕੌਣ?
ਮੈਂ
ਕਿੰਨੇ ਦਿਨ ਤੋਂ ਬਾਹਰ ਬਹਿ ਕੇ ਹਟਿਆ ਮੈਂ। ਠੰਡੇ ਦਿਮਾਗ ਨਾਲ ਗੱਲ ਕਰੀ ਦੀ ਹੁੰਦੀ ਏ ਕਿ ਤੁਸੀਂ ਜ਼ਿੰਮੇਵਾਰ ਜੇ, ਅਸੀਂ ਵੀ ਜ਼ਿੰਮੇਵਾਰ ਆ।
ਫਿਰ ਜ਼ਿੰਮੇਵਾਰੀ ਸਮਝੋ।
ਨਹੀਂ, ਅਸੀਂ ਕੋਈ ਨਹੀਂ। ਇੱਕ ਮਿੰਟ ਸਰ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ। ਸਾਡੇ ਬੰਦੇ ਦੇ ਗਲ ਪੈ ਜਾਂਦਾ ਮਾਲਕ ਜਨਾਬ। ਇੱਕ ਮਿੰਟ, ਇੱਕ ਮਿੰਟ। ਤੁਹਾਡੀ ਨਹੀਂ, ਨਹੀਂ।
ਨਹੀਂ ਬਣਦੀ ਵੀਰ।
ਸਾਡੇ ਬੰਦੇ ਦੇ ਗਲ ਪੈ ਜਾਵੇ ਫਿਰ।
ਸਰ, ਉਹਨੇ ਇੰਨੀ
ਉਹ ਨਹੀਂ ਕੋਆਪਰੇਟ ਕੀਤਾ ਜਨਾਬ। ਅੱਧੀ ਅੱਧੀ ਰਾਤ ਤੁਹਾਡੇ ਮਗਰ ਬੰਦੇ ਲੱਗੇ ਫਿਰਦੇ ਨੇ।
ਸਰ,
ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ,
ਸਾਈਬਰ ਦੀ ਬਣਦੀ ਹੋਈ ਨਹੀਂ, ਉਹਦੀ ਗੱਲ ਇੱਥੇ।
ਅੱਗੇ ਜਿਹੜੀ ਵੀਡੀਓ ਪਾਈ, ਉਹ ਵੇਖੀ ਤੁਸੀਂ?
ਉਹ ਨਹੀਂ ਜਨਾਬ, ਇੱਥੇ ਲਿਆ ਕੇ ਬੰਦੇ ਤਸੱਲੀ ਕਰਾਈ ਹੁੰਦੀ ਹੈ ਕਰੀ ਤਾਂ ਸਾਡਾ ਦਬਾ ਕੇ ਲਿਆ ਸੀ ਬਈਏ।
ਜਿਹੜੀ ਸਾਈਬਰ ਨਾਲ ਰਿਲੇਟਡ, ਉਹ ਸਾਈਬਰ ਨਾਲ ਹੀ ਹੋਣੀ।
ਨਹੀਂ, ਇੱਕ ਮਿੰਟ।
ਸਰ, ਗੱਲ
ਇਹ ਵਾਲੀ ਗੱਲ ਆ।
ਨਹੀਂ ਨਹੀਂ ਜਨਾਬ।
ਅੱਧਾ ਘੰਟਾ ਠਹਿਰ ਤੋਂ, ਅੱਧਾ ਘੰਟਾ ਠਹਿਰ ਤੋਂ ਇੱਥੇ।
ਸਰ, ਤੁਸੀਂ ਗੱਲ ਇੱਕ ਮਿੰਟ, ਸਰ, ਇੱਕ ਮਿੰਟ। ਤੁਸੀਂ ਕੱਲ ਮੁਲਾਜ਼ਮ ਭੇਜੇ ਨੇ, ਠੀਕ ਹੈ, ਮੁਲਾਜ਼ਮ ਗਏ ਨੇ।
ਉਦੋਂ ਬਾਅਦ ਫਿਰ ਥ੍ਰੈਟ ਕਰੀ ਜਾਂਦਾ ਹੈ।
ਫਿਰ ਫੋਨ ਲਾ ਕੇ ਸਿੱਧਾ ਲਲਕਾਰਾ ਮਾਰਿਆ ਉਹਨੇ।
ਨਹੀਂ ਨਹੀਂ, ਪੱਤਰਕਾਰ ਤੁਹਾਡੇ ਮਗਰ ਦੇ ਪਰ ਰਾਤ ਰਹਿੰਦੇ ਨੇ ਕਿ ਨਹੀਂ ਰਹਿੰਦੇ?
ਤੁਹਾਡੇ ਕੋਲ ਤੁਹਾਡੇ ਕੋਲ ਪੰਚਾਇਤ ਆਈ ਆ?
ਤੁਹਾਡਾ ਤਾਂ ਆਪਦਾ ਫਰਜ਼ ਬਣਦਾ ਸੀ।
ਪੰਚਾਇਤ ਆਈ, ਅਸੀਂ ਉਸ ਤੋਂ ਬਾਅਦ ਤੁਹਾਡੇ ਕੋਲ
ਮੈਂ ਬਹਿ ਯਾਰ।
ਡੀਐਸਪੀ ਸਾਹਿਬ, ਗੱਲ
ਕਾਰਵਾਈ ਕਰਾਣੀ ਹੈ।
ਬਹਿ ਯਾਰ।
ਇੱਕ ਮਿੰਟ ਯਾਰ ਪ੍ਰਧਾਨ ਜੀ।
ਗੱਲ ਕਰ, ਇੱਕ ਮਿੰਟ।
ਪੱਤਰਕਾਰ ਭਾਈਚਾਰਾ ਕੁੱਤਿਆਂ ਦਾ ਜਿੱਥੇ ਮਰਜ਼ੀ ਲੈ। ਠੀਕ ਹੈ, ਦੂਜੀ ਗੱਲ ਵੇਖ ਲਓ, ਹਰੇਕ ਸ਼ਹਿਰ ਤੇ ਹਰੇਕ ਥਾਂ ਤੇ ਸਾਡੇ ਸਾਰੀਆਂ ਯੂਨੀਅਨ ਕੁੱਤੇ ਖਾਣੀ ਹੁੰਦੀ। ਹੁਣ ਵੀ ਉਹ ਕਹਿ ਕੇ ਗਏ ਨੇ ਜਿਹੜਾ
ਹਾਂ, ਜਿਹੜਾ ਹੁੰਦਾ ਕਰ ਲਓ।
ਅਸੀਂ ਤਾਂ 2-3 ਦਿਨ ਹੋ ਗਏ।
ਉਹ ਛੱਡੋ ਡਿਪਟੀ ਸਾਹਿਬ, ਤੁਹਾਡਾ ਪਰਿਵਾਰ ਏ ਉਹ, ਤੁਸੀਂ ਤੁਹਾਡਾ ਪਰਿਵਾਰ ਏ।
ਅਸੀਂ ਜਿਹੜੀ ਗੱਲ ਕਰਦੇ ਆ, ਤੁਹਾਨੂੰ ਪਰਚਾ ਦਰਜ
ਸਾਨੂੰ ਤਾਂ ਆਪ ਸ਼ਰਮ ਆਉਂਦੀ ਨਹੀਂ ਤੁਹਾਡੇ ਬੂਹੇ ਅੱਗੇ ਬਹਿ ਕੇ।
ਇਨਕਾਰ ਕੀਤਾ ਪਰਚਾ ਦਰਜ ਕਰਨ ਤੋਂ?
ਇਨਕਾਰ ਹੀ।
ਸਰ, ਗੱਲ ਵੱਖਰਾ ਬੰਦਾ, ਇਹ ਵੱਖਰਾ।
ਜੇ ਇਨਕਾਰ ਕੀਤਾ ਤਾਂ ਦੱਸੋ।
ਮੁੱਲ ਤਾਂ ਪਵਾਓ ਹੁੰਦਾ।
ਯਾਰ, ਪਾ ਲਿਆ, ਫਿਰ ਐਸਐਚਓ ਜਾ ਆਇਆ, ਸਾਰਾ ਕੁਝ ਹੋ ਗਿਆ।
ਸ਼ੋਕ ਜੀ ਉੱਪਰ ਆਏ ਸਰ।
ਯਾਰ, ਤਰੀਕਾ ਹੁੰਦਾ।
ਸਾਰੇ ਅੰਦਰ ਦਾ
ਤੁਸੀਂ ਮੈਨੂੰ ਅੰਦਰ ਹੀ ਕਹਿ ਦਿੰਦੇ।
ਅੰਦਰ ਹੀ ਬੈਠੇ ਰਹੇ ਯਾਰ, 2-3 ਦਿਨ ਹੋ ਗਏ।
ਚਲੋ,
ਅਭੀ ਮੁੱਲ ਯਾਰ।
ਮੇਰੀ ਗੱਲ ਤਾਂ ਸੁਣ ਲਓ।
ਨਹੀਂ ਨਹੀਂ, ਮੈਂ 3 ਦਿਨ ਖਾ
ਸਾਡੀ ਸੁਣਵਾਈ, ਸਾਡੀ ਵੀ ਸੁਣਵਾਈ।
ਪੱਤਰਕਾਰਾਂ ਦੀ ਸੁਣਵਾਈ ਨਹੀਂ। ਅੰਕੁਸ਼, ਇੱਕ ਮਿੰਟ, ਪੱਤਰਕਾਰਾਂ ਦੀ ਸੁਣਵਾਈ ਨਹੀਂ ਕੀਤੀ ਸਾਡੀ।
ਤੂੰ ਕਹਿ ਰਿਹਾ ਮੈਂ
ਨਹੀਂ, ਮੈਂ ਕੀ ਕਹਿ ਰਿਹਾ?
ਮਗਰ ਥਾਣੇਦਾਰ ਮਗਰ ਤੁਰਿਆ ਫਿਰਦਾ, ਐਸਐਚਓ ਮਗਰ ਤੁਰਿਆ ਫਿਰਦਾ, ਪੰਚਾਇਤ ਇਹਨਾਂ ਕੋਲ ਆ ਗਈ।
ਬੰਦਾ ਵੀ
ਨਹੀਂ ਨਹੀਂ, ਡਿਪਟੀ ਸਾਹਿਬ, ਠੰਡੇ ਠੰਡੇ ਦਿਮਾਗ ਨਾਲ, ਇੱਕ ਮਿੰਟ, ਇੱਕ ਮਿੰਟ, ਠੰਡੇ ਦਿਮਾਗ, ਇੱਕੋ ਗੱਲ, ਇੱਕੋ ਗੱਲ, ਇੱਕੋ ਗੱਲ, ਇੱਕੋ ਗੱਲ, ਇੱਕੋ ਗੱਲ।
ਭੜਕਾ ਜਿਹੜੀ ਗੱਲ ਆ।
ਇਹ ਜਵਾਕ ਦੁੱਧ ਚੁੰਗਦੇ ਨੇ, ਭੜਕਾ ਮੈਂ ਦੁੱਧ ਚੁੰਗਦੇ ਨੇ, ਇਹ ਦੁੱਧ ਚੁੰਗਦੇ ਨੇ, ਭੜਕਾ
ਐਸਐਚਓ ਵੀ ਗਿਆ, ਐਸਆਈ ਵੀ ਗਿਆ।
ਉਹ ਡਿਪਟੀ ਸਾਹਿਬ, ਲੋਕ ਬੈਠ ਕੇ ਦੁਕਾਨ ਵਾਲੀ ਕਿਹੜੀ ਗੱਲ ਹੈ ਯਾਰ? ਅੱਗੇ ਵੀ ਥ੍ਰੈਟ ਕਰਦੇ ਰਹੇ, ਸਾਨੂੰ ਥ੍ਰੈਟ ਕਰਦੇ ਤੁਸੀਂ।
ਦੋ ਵਾਰ ਮੁਲਾਜ਼ਮ ਗਏ।
ਭੜਕਾ ਨਾ।
ਤਸਵੀਰਾਂ ਅਸੀਂ ਤੁਹਾਨੂੰ ਡੀਐਸਪੀ ਦਫ਼ਤਰ ਤੋਂ ਸਾਂਝੀਆਂ ਕਰ ਰਹੇ ਹਾਂ। ਲਾਈਵ ਤਸਵੀਰਾਂ ਦੇਖ ਰਹੇ ਹੋ, ਡੀਐਸਪੀ ਦਫ਼ਤਰ ਦੇ ਸਾਹਮਣੇ ਪੱਤਰਕਾਰ ਭਾਈਚਾਰੇ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ। ਪਿਛਲੇ ਦਿਨੀਂ ਜੋ ਕਵਰੇਜ ਕੀਤੀ ਸੀ, ਉਸ ਕਵਰੇਜ ਤੇ ਕੁਝ ਲੋਕਾਂ ਦੇ ਵੱਲੋਂ ਜਿਹੜੇ ਹੈ ਕਿ ਸ਼ਖਸ ਦੇ ਵੱਲੋਂ, ਸ਼ਰਾਰਤੀ ਅਨਸਰ ਦੇ ਵੱਲੋਂ ਮੰਦੀ ਸ਼ਬਦਾਵਲੀ ਬੋਲੀ ਗਈ ਸੀ। ਸਾਰੇ ਪੱਤਰਕਾਰਾਂ ਨੂੰ, ਜਿਸ ਦੇ ਵਿੱਚ ਰੋਸ ਦੇ ਵਿੱਚ ਜੋ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ, ਰੋਸ ਦੇ ਵਿੱਚ ਅੱਜ ਜਿਹੜਾ ਉਹ ਪੱਤਰਕਾਰ ਭਾਈਚਾਰੇ ਦੇ ਵੱਲੋਂ
ਗੱਲ ਹੀ ਨਹੀਂ ਕਰਨੀ।
ਡੀਐਸਪੀ ਦਫ਼ਤਰ ਦੇ ਬਾਹਰ ਧਰਨੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤੇਰਾ ਤਾਂ ਅਸੀਂ ਇੱਥੇ ਰਹਿਣਾ ਹੈ। ਤੂੰ ਮੇਰਾ ਬਾਤ ਆ, ਜ਼ਿਆਦਾ ਬਾਤ ਆ, ਜਦੋਂ ਆਇਆ ਸਾਨੂੰ ਉਹਦਾ ਪ੍ਰਧਾਨ ਆ। ਯਾਰ ਅੱਬਾ ਯਾਰ, ਕੀ ਯਾਰ, ਇੱਥੇ ਲਿਆ ਉਹਨੂੰ ਤੇ ਗੱਲ ਕਰੇ ਬੰਦਾ ਕਰੋ। ਇਹ ਗੱਲ ਹੁੰਦੀ ਯਾਰ, ਦੱਸੋ ਕਰਦਾ ਹੈ।
ਡੀਐਸਪੀ ਦਫ਼ਤਰ ਦੀਆਂ ਬਾਹਰ
ਪ੍ਰਧਾਨ ਸੁੱਤਾ ਹੋਏਗਾ ਯਾਰ, ਮਿੰਟ ਕਰ ਲੇਗਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲੱਗਿਆ ਹੈ। ਪੱਤਰਕਾਰ ਭਾਈਚਾਰੇ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ।
ਨਹੀਂ, ਇੱਕ ਮਿੰਟ, ਆਹ ਕੋਈ ਬੰਦਿਆਂ ਦੀ ਗੱਲ ਹੈ?
ਉਹ ਮੇਰੀ ਅੰਦਰ ਬਹਿ ਕੇ ਗੱਲ ਤਾਂ ਕਰਨਾ ਹੈ।
ਨਹੀਂ, ਨਹੀਂ, ਮੈਂ ਹਾਜ਼ਰ ਹਾਂ।
ਡਿਪਟੀ ਸਾਹਿਬ, ਮੇਰੀ ਗੱਲ, ਡਿਪਟੀ ਸਾਹਿਬ, ਮੇਰੀ ਗੱਲ ਹੋਈ ਹੈ। ਉਹ ਕਹਿੰਦੇ ਮੈਂ ਇਹਨਾਂ ਤੋਂ ਬਾਹਰ ਆ ਤੇ ਬਾਹਰ ਬੈਠਾ। ਕਹਿੰਦਾ ਮੈਂ ਇਹਨਾਂ ਦੀ ਫੇਵਰ ਕਰੀ ਜਾਂਦਾ।
ਇਹ ਡਿਪਟੀ ਧਮਕੀਆਂ ਦਿੰਦਾ ਪਿਆ ਯਾਰ।
ਉਹ ਯਾਰ, ਇੱਕ ਇੱਕ
ਇੱਕ ਮਿੰਟ, ਡਿਪਟੀ ਨਾਲ ਗੱਲ ਕਰਨੀ ਯਾਰ। ਨਹੀਂ, ਨਹੀਂ, ਡਿਪਟੀ ਦਾ ਮਕਾਨ ਗੱਲ ਕਰਨ ਵਾਲੀ ਗੱਲ ਹੈ, ਇਹ ਬੰਦੇ ਵਾਲੀ ਗੱਲ ਹੈ। ਇਹ ਤੁਹਾਡਾ ਇੱਕ ਹੋਵੇਗਾ।
ਇੱਕ ਮਿੰਟ, ਦਰਸ਼ਨ ਕਰੋ।
ਗੱਲ ਕਰਦੇ ਆ,
ਜੇ ਨਾ ਸੁਣਵਾਈ
ਕਰਨਾ ਯਾਰ, ਆ ਕੇ ਬੰਦਿਆਂ ਦੀ ਯਾਰ।
ਜਿਆਦਾ ਬੈਠੋ ਨਾ ਫਿਰ ਯਾਰ,
ਆ ਕੇ ਕਰੋ ਨੇ ਬੰਦੇ ਨੇ ਕਾਰਵਾਈ ਨਹੀਂ ਹੋਈ। ਉਹ ਵਾਲੇ ਬੜਾ ਨਾ ਹੀ
ਕਰਦੇ ਜਾਵੇ, ਸਾਰਿਆਂ ਨੂੰ ਲੈ ਕੇ ਤੇਰੇ ਅੰਦਰ ਜਾਓ ਨਾ।
ਅੰਕੁਸ਼ ਨੇ ਉਹਦੀ ਭਾਸ਼ਾ ਦਾ ਸਹੀ ਕਰੋ। ਆਹ ਭਾਸ਼ਾ ਯਾਰ, ਨਹੀਂ, ਆਹ ਭਾਸ਼ਾ
ਗੱਲ ਚਲਾ।
ਬੋਲੋ ਨਾ।
ਨਹੀਂ, ਪਹਿਲਾਂ ਇਸ ਗੱਲ ਤੇ ਰਿਲਾਈਜ਼ ਕਰੇ ਜਿਹੜੀ ਭਾਸ਼ਾ ਕੀਤੀ। ਪੁੱਛ ਕੇ ਆਓ, ਪੁੱਛ ਕੇ ਆਓ। ਮੈਂ ਪਹਿਲਾਂ ਪੁੱਛੋ ਜਿਹੜੀ ਗੱਲ ਉਹਨੇ ਕੀਤੀ ਆ ਕੇ।
ਨਹੀਂ ਚੰਗਾ ਲੱਗਦਾ।
ਯਾਰ ਵੀ ਬਾਹਰ ਰਿਲਾਈਜ਼ ਕਰੇ ਜਿਹੜੀ ਮੈਂ ਭਾਸ਼ਾ ਬੋਲੀ, ਗਲਤ ਬੋਲੀ।
ਸਾਨੂੰ ਘਰੋਂ ਸੋਚ ਸਮਝ ਕੇ ਨਿਕਲੀ, ਉਹ ਬੰਦੇ ਨੂੰ
ਬਾਅਦ ਹੀ ਇਹ ਦੁਕਾਨ
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ।
ਇੱਥੇ ਕਿ
ਐਵੇਂ ਨੂੰ ਆ ਕੇ
ਇੱਕ ਮਿੰਟ
ਯਾਰ, ਇੱਕ ਮਿੰਟ, ਛੋਟੀ ਗੱਲ ਆ ਉਹ ਯਾਰ, ਇੱਕ ਇੱਕ ਗੱਲ ਕਰ ਲਈ।
ਉਹਨੂੰ ਪੁੱਛਿਆ, ਉਹਨੂੰ ਕਹਿੰਦਾ ਰਿਲਾਈਜ਼ ਕਰਨਾ ਹੈ ਵੀ ਜਿਹੜੀ ਗੱਲ ਯਾਰ ਇਹ ਬੰਦੇ ਵਾਲੀ ਗੱਲ ਕਰੀਏ। ਤੂੰ ਕਰਿਆ ਗੱਲ, ਅੰਦਰ ਆ ਕੇ ਗੱਲ ਤਾਂ ਕਰੀਏ।
ਗੱਲ ਕਰੇ, ਅਸੀਂ ਆਏ ਬੰਦੇ ਨੂੰ ਧਮਕੀ ਦਿੱਤੀ ਵੀ ਸੋਚ ਸਮਝ ਕੇ ਮੋਪਾ ਜਿੱਥੇ ਚੱਲ ਗਿਆ ਮੈਂ ਐ ਕਰ ਬੰਦਾ ਵੀਰਪਾਲ ਪਾਲੂ ਮੌਲਵੀ ਆ। ਉਹ ਡਿਪਟੀ ਸਾਹਿਬ ਕੋਲੇ ਆਏ ਆ, ਕਹਿੰਦੇ ਵੀ ਇਹ ਮਾਮਲਾ ਸਹੀ ਕਰਦਾ ਹੱਲ ਵੀ ਅਸੀਂ
ਪਰਚਾ ਦੇ ਦੇ ਉੱਠ ਕੇ ਆ ਜਾ। ਲੈ ਬਿੱਟੂ, ਲੈ ਜਾ।
ਗੱਲ ਪਤਾ ਕੀ ਹੈ?
ਅਜੇ ਤੱਕ 2 ਦਿਨ ਹੋ ਗਏ ਨੇ, ਪੁਲਿਸ ਕੱਲ ਵੀ ਗਈ ਹੈ, ਕੱਲ ਪੁਲਿਸ ਦੇ ਬਾਅਦ ਦੇ ਵਿੱਚ ਵੀ
ਚੱਲੀਏ, ਇੱਕ
ਬਿਨਾਂ ਗੱਲ ਕੀਤੇ ਕੋਈ ਫਾਇਦਾ?
ਗੱਲ ਵੀ ਕੀ ਕਰਨਾ?
ਗੱਲ ਕਰੇ ਬਿਨਾਂ ਹੱਲ ਨਹੀਂ ਹੁੰਦਾ। ਗੱਲ ਤਾਂ ਕਰੀਏ।
ਪ੍ਰਧਾਨ ਜੀ, ਮਸਲਾ ਕੀ ਹੈ?
ਮਸਲਾ ਇੱਕ ਹੀ ਮਾਮਲੇ ਤੇ ਇਹ ਹੈ ਕਿ
ਆ ਰਹੇ, ਆ ਰਹੇ, 2 ਮਿੰਟ, 2 ਮਿੰਟ ਬਾਅਦ।
ਬਹਿ ਜਾਓ ਯਾਰ ਕਾਕੂ, ਤੂੰ ਬਹਿ ਜਾ ਭੈਣ।
ਸਾਡੇ ਪੱਤਰਕਾਰ ਭਾਈਚਾਰੇ ਨਾਲ ਵੇਖੀ ਹੋਈ ਏ। 3 ਦਿਨ ਪਹਿਲਾਂ ਆ ਡੀਐਸਪੀ ਦਾ ਤੁਹਾਡੇ ਲਾਈਵ ਚੱਲਦਾ ਪਿਆ ਸੀ ਵਿਵਹਾਰ, ਤੁਸੀਂ ਵੇਖ ਲਿਆ। ਅਰੇ ਯਾਰ, ਕੋਈ ਇਹ ਅਫਸਰਾਂ ਵਾਲੀ ਗੱਲ ਏ? ਥ੍ਰੈਟ ਕਰਦਾ ਤੂੰ ਯਾਰ ਸਾਨੂੰ, ਹੈਂ? ਅਸੀਂ ਚਿੱਟਾ ਵੇਚਦੇ ਆਂ, ਸਾਨੂੰ ਤੂੰ ਉਹਨੇ ਬੰਦੇ ਨੇ ਥ੍ਰੈਟ ਕੀਤਾ, 4 ਦਿਨ ਹੋ ਗਏ, ਅਸੀਂ ਲਗਾਤਾਰ ਤੇਰੇ ਬੂਹੇ ਤੇ ਆਂਦੇ ਪਏ ਆਂ। ਸਾਡੀ ਕਾਰਵਾਈ ਨਹੀਂ ਕਰਨ ਦੀ ਬਾਵਜੂਦ ਸਾਨੂੰ ਹੁਣ ਤੂੰ ਡੀਐਸਪੀ ਜਲਾਲਾਬਾਦ ਥ੍ਰੈਟ ਕਰ ਰਿਹਾ ਹੈ। ਜਨਾਬ ਡੀਜੀਪੀ ਸਾਹਿਬ ਵੀ ਇਹ ਥ੍ਰੈਟ ਕਰ ਰਿਹਾ ਬੰਦਾ, ਹੈਂ? ਕਮਾਲ ਹੋ ਗਈ ਯਾਰ, ਹੱਦ ਹੋ ਗਈ ਏ। ਬਿਲਕੁਲ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੇ ਬੰਦੇ ਨੇ ਸਾਡੇ ਨਾਲ ਧਮਕੀ। ਹੁਣ ਰੌਲਾ ਸੀ ਕੱਲਾ ਪੱਤਰਕਾਰਾਂ ਨਾਲ, ਹੁਣ ਸਾਡੇ ਨਾਲ ਰੌਲਾ ਹੈ। ਅਸੀਂ ਇਸ ਮਾਮਲੇ ਨੂੰ ਲੈ ਕੇ ਥੋੜ੍ਹੀ ਦੇਰ ਬਾਅਦ ਅਸੀਂ ਜਿਹੜਾ ਬੱਤੀਆਂ ਚੌਂਕ ਜਾਮ ਕਰ ਦਿਆਂਗੇ, ਥੋੜ੍ਹੀ ਦੇਰ ਬਾਅਦ ਹੀ। ਇਹਦੀ ਜ਼ਿੰਮੇਵਾਰੀ ਸਾਰੀ ਡੀਐਸਪੀ ਜਲਾਲਾਬਾਦ ਦੀ। ਅੱਗੇ 4 ਦਿਨ ਰੋਡ ਜਾਮ ਰਿਹਾ, ਉਹ ਵੀ ਡੀਐਸਪੀ ਜਲਾਲਾਬਾਦ ਨੇ ਕਰਾਇਆ ਹੈ। ਇਹਦੀ ਭਾਸ਼ਾ ਮਾੜੀ ਹੈ ਔਰ ਬੋਲਦਾ ਮਾੜਾ ਹੈ, ਥ੍ਰੈਟ ਕਰਦਾ ਹਰੇਕ ਬੰਦੇ ਨੂੰ, ਤੇ ਉਸੇ ਤਰੀਕੇ ਦੇ ਨਾਲ ਅੱਜ ਫਿਰ ਸਾਨੂੰ ਥ੍ਰੈਟ ਕੀਤਾ ਇਹਨੇ।
ਲੱਗਦਾ ਬੈਠ ਕੇ ਮਸਲਾ
ਬੈਠਣ ਵਾਲੀ ਗੱਲ ਤਾਂ ਅਸੀਂ ਬੈਠਣ ਵਾਸਤੇ 4 ਦਿਨ ਹੋ ਗਏ ਗੇੜੇ ਰੋਜ਼ ਲਾਉਣੇ ਆ। ਅਸੀਂ ਤਾਂ ਅੱਜ ਵੀ ਹੁਣ ਖੜੇ ਖੜੇ ਗਏ ਆ। ਹੈਂ, ਸਾਡਾ ਬੇਲੀ ਅੱਧੀ ਰਾਤ ਦਿਨੇ ਪਰ ਰਾਤ ਘਰੇ ਜਾਂਦਾ ਕੱਲਾ ਕੱਲਾ, ਉਹਨੂੰ ਫਿਰ ਵੱਢ ਦੇਣ, ਮਾਰ ਦੇਣ, ਕੌਣ ਜ਼ਿੰਮੇਵਾਰੀ ਇਹਦੀ? ਪ੍ਰਸ਼ਾਸਨ ਜ਼ਿੰਮੇਵਾਰੀ ਲਵੇਗਾ ਇਸ ਗੱਲ ਦੀ? ਉਹਨੂੰ ਕੋਈ ਉਨੀ ਕੀ ਹੋ ਗਈ ਤਾਂ ਇਹ ਕੋਈ ਇਹ ਬੰਦੇ ਵਾਲੀ ਗੱਲ ਹੈ? ਬਿਲਕੁਲ ਧੱਕਾਸ਼ਾਹੀ, ਅਸੀਂ ਕਿਸੇ ਨਾਲ ਨਾ ਧੱਕਾ ਕਰਨਾ ਨਾ ਹੋਣ ਦੇਣਾ ਯਾਰ। ਅੱਜ ਥੋੜ੍ਹੀ ਦੇਰ ਬਾਅਦ ਕਾਰ ਵੀ ਆ, ਬੱਤੀਆਂ ਚੌਕ ਜਾਮ ਕਰ ਦਿਆਂਗੇ ਹੁਣੇ 20 ਮਿੰਟਾਂ ਬਾਅਦ। ਸਾਰੇ ਸਾਥੀਆਂ ਨੂੰ ਅਪੀਲ ਹੈ ਤੁਹਾਡੇ ਲਾਈਵ ਜਰੀਏ, ਬੱਤੀਆਂ ਚੌਂਕ ਚ ਆ ਜਾਓ। ਆਪਾਂ ਨਾ ਗੱਲ ਬਣੀ ਤਾਂ ਰੋਡ ਜਾਮ ਕਰਾਂਗੇ ਅਣਮਿੱਥੇ ਸਮੇਂ ਲਈ। ਜ਼ਿੰਮੇਵਾਰੀ ਡੀਐਸਪੀ ਜਲਾਲਾਬਾਦ ਦੀ ਹੋਏਗੀ। ਜਿਹੜੇ ਹਿਸਾਬ ਨਾਲ ਉਹਨਾਂ ਦੀ ਭਾਸ਼ਾ ਹੈ, ਜਿਹੜੇ ਹਿਸਾਬ ਨਾਲ ਉਹਨਾਂ ਦੀ ਲੈਂਗੁਏਜ ਹੈ, ਜਿਹੜੇ ਹਿਸਾਬ ਨਾਲ ਉਹ ਡੀਲ ਕਰ ਰਹੇ ਨੇ ਪ੍ਰੈਸ ਨੂੰ ਤੇ ਜਥੇਬੰਦੀਆਂ ਨੂੰ।
ਹੁਣ ਸਵਾਲ ਸਾਡਾ ਕੀ ਹੈ ਕਿ ਜੇ ਬਾਈ ਚਾਂਸ, ਰੱਬ ਨਾ ਕਰੇ, ਕਿਸੇ ਵੀ ਪੰਪ ਤੇ ਲੁੱਟ ਹੁੰਦੀ ਹੈ, ਪੁਲਿਸ 2 ਘੰਟਿਆਂ 'ਚ ਬੰਦਾ ਲੱਭ ਲੈਂਦੀ ਹੈ। ਅੱਗੇ ਵੀ ਇੱਕ ਪਿਛਲੇ ਸਮੇਂ ਤੇ ਉੱਥੇ ਪੰਪ ਦੇ ਉੱਪਰ ਗੱਡੀ ਦੇ ਵਿੱਚੋਂ ਪੈਸੇ ਲੈ ਗਏ ਸੀ ਚੱਕ ਕੇ, ਠੀਕ ਹੈ, ਉਹ ਜੋ ਵੀ ਕੇਸ ਸੀਗਾ, ਪੁਲਿਸ ਨੇ 2 ਘੰਟਿਆਂ ਦੇ ਵਿੱਚ ਬੰਦਾ ਲੱਭ ਲਿਆ, ਠੀਕ ਹੈ। ਤੇ ਅੱਜ ਕੱਲ੍ਹ ਵੀ ਪੁਲਿਸ ਗਈ ਹੈ, ਪੁਲਿਸ ਦੇ ਜਾਣ ਤੋਂ, ਇੱਕ ਹੋਰ ਤੁਸੀਂ ਦੇਖੋ, ਪੁਲਿਸ ਦੇ ਜਾਣ ਤੋਂ ਬਾਵਜੂਦ ਉਹ ਬੰਦੇ ਨੇ ਫਿਰ ਧਮਕੀ ਦਿੱਤੀ ਹੈ, ਸਿੱਧਾ ਲਲਕਾਰਾ ਮਾਰਿਆ, ਕਹਿੰਦਾ ਆ ਜਾ ਬੋਪਰਾਏ, ਜਿੱਥੇ ਮਰਜ਼ੀ, ਭਾਵੇਂ ਜਿਹੜਾ ਮਰਜ਼ੀ ਲੈ ਆਈਂ ਨਾਲ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਸਵੇਰੇ ਵੀ ਪੁਲਿਸ ਗਈ ਆ। ਹੁਣ ਤੁਸੀਂ ਮੈਨੂੰ ਇਹ ਦੱਸੋ, ਦੋ ਵਾਰੀ ਪੁਲਿਸ ਪਿੰਡ 'ਚ ਆਈ ਆ, ਅਜੇ ਤੱਕ ਉਹਨਾਂ ਨੂੰ ਬੰਦਾ ਨਹੀਂ ਲੱਭਿਆ ਯਾਰ। ਕਮਾਲ ਹੋ ਗਈ, ਸਾਡੀ ਨਹੀਂ ਸੁਣਵਾਈ ਹੋਣੀ। ਅਸੀਂ ਐਪਲੀਕੇਸ਼ਨ ਦਿੱਤੀ ਆ, ਪੁਲਿਸ ਬੰਦਾ ਨਾਲ ਲੱਗਵਾਂ ਚੱਕ ਕੇ ਲਿਆਵੇ, ਸਾਨੂੰ ਸੰਤੁਸ਼ਟੀ ਹੈ, ਬਸ ਗੱਲ ਮੁੱਕੀ।
ਡੀਐਸਪੀ ਜਲਾਲਾਬਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਐਸਪੀ ਜਲਾਲਾਬਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਐਸਪੀ ਜਲਾਲਾਬਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਰਪਟ ਡੀਐਸਪੀ ਜਲਾਲਾਬਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਪਟ ਡੀਐਸਪੀ ਜਲਾਲਾਬਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੱਤਰਕਾਰ ਭਾਈਚਾਰੇ ਤੇ ਕਿਸਾਨ ਜਥੇਬੰਦੀਆਂ ਨਾਲ ਦੁਰਵਿਵਹਾਰ ਕਰਨ ਵਾਲਾ ਡੀਐਸਪੀ ਜਲਾਲਾਬਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਐਸਪੀ ਜਲਾਲਾਬਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਰ, ਅਸੀਂ ਡਿਪਟੀ ਦਫ਼ਤਰ ਆਏ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਦੋ ਵਾਰ ਮੁਲਾਜ਼ਮ ਗਏ ਨੇ ਸਰ, ਉਹ ਬੰਦਾ ਜਿਹੜਾ ਧਮਕੀ ਦਿੰਦਾ ਸੀ ਮੈਨੂੰ ਫੋਨ ਲਾ ਕੇ, ਦੋ ਵਾਰ ਕੱਲ੍ਹ ਵੀ ਮੁਲਾਜ਼ਮ ਗਏ ਨੇ ਉੱਥੇ, ਉਹਨਾਂ ਨੂੰ ਕਹਿ ਕੇ ਆਏ ਵੀ ਸਵੇਰੇ 10 ਵਜੇ ਜ਼ਿੰਮੇਵਾਰੀ ਚੱਕੀ ਹੈ। ਉਹਦੇ ਬਾਵਜੂਦ ਵੀ ਸਰ ਉਹ ਬੰਦੇ ਨੇ ਰਾਤ ਮੈਨੂੰ ਪਰਸਨਲੀ ਫੋਨ ਲਾ ਕੇ ਧਮਕੀ ਦਿੱਤੀ, ਕਹਿੰਦਾ ਵੀ ਜਿੱਥੇ ਮਰਜ਼ੀ ਆ ਜਾ ਕਹਿੰਦਾ।
ਡਿਪਟੀ ਦਾ ਵੀ ਦੱਸ।
ਸਰ ਡੀਐਸਪੀ ਸਾਹਿਬ ਨੂੰ ਮਿਲੇ ਸੀਗੇ ਮੁਲਾਜ਼ਮ, ਕੱਲ੍ਹ ਵੀ ਆਏ ਸੀਗੇ, ਉੱਥੇ ਗਏ ਸੀਗੇ ਮੌਲਵੀ ਵਾਲੇ, ਪਰ ਉਹ ਨਹੀਂ ਮਿਲਿਆ, ਜੋ ਮਰਜ਼ੀ ਹੈ। ਉਸ ਤੋਂ ਬਾਅਦ ਦੇ ਵਿੱਚ ਸਰ ਉਹਨੇ ਫਿਰ ਰਾਤ ਨੂੰ ਮੈਨੂੰ ਖੁਦ ਧਮਕੀ ਦਿੱਤੀ ਹੈ ਸਿੱਧੀ। ਉਹਨੇ ਕਿਹਾ ਜਿੱਥੇ ਮਰਜ਼ੀ ਆ ਜਾ। ਸਰ ਹੁਣ ਆਏ, ਕਹਿੰਦੇ ਸਾਈਬਰ ਦਾ ਮਾਮਲਾ। ਪ੍ਰਧਾਨ ਜੀ ਨਾਲ, ਸ਼ੌਕ ਨਾਲ ਕਰਿਆ ਜੇ ਗੱਲ।
ਸਤਿ ਸ੍ਰੀ ਅਕਾਲ ਸਰ। ਕੀ ਹੋਇਆ? ਜਲਾਲਾਬਾਦ ਦਾ ਬੇੜਾ ਹੀ ਬੈਠਾ ਪਿਆ ਜੀ। ਕੀ ਕਰੀਏ ਜੀ? ਪੱਤਰਕਾਰ ਸਾਰੇ ਜਲਾਲਾਬਾਦ ਦੇ ਪੱਤਰਕਾਰ ਨੇ, ਬੜੀ ਮਾੜੀ ਸ਼ਬਦਾਵਲੀ ਸਾਰੇ ਪੱਤਰਕਾਰਾਂ ਦੇ ਬਾਬਤ ਬੋਲੀ ਉਹਨੇ। ਡੀਐਸਪੀ ਕੋਲ 3 ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ, ਤੁਹਾਨੂੰ ਵੀ ਫੋਨ ਲਾਣੇ, ਤੁਹਾਨੂੰ 3 ਦਿਨ ਨਹੀਂ ਚੱਕਦੇ। ਡਿਪਟੀ ਤੇ ਭਾਸ਼ਾ ਹੀ ਅੱਜ ਮਾੜੀ ਬੋਲਦਾ ਪਿਆ ਸਾਨੂੰ ਜੀ, ਸਾਡੇ ਕੋਲ ਵੀਡੀਓ ਨੇ।
ਪ੍ਰਧਾਨ।
ਡਿਪਟੀ ਬਾਹਰ ਨਿਕਲਿਆ, ਸਾਡੇ ਤਾਂ ਗਲ ਪੈਣ ਲੱਗਿਆ ਸਾਡੇ ਜੀ। ਹਾਂਜੀ, ਨਹੀਂ ਨਹੀਂ, ਡਿਪਟੀ ਹੁਣ ਸਾਡੇ ਨਾਲ ਗਲ ਪੈਣ ਲੱਗਿਆ ਸਾਡੇ, ਅਸੀਂ ਬਾਹਰ ਬੈਠੇ ਆ, ਸਾਨੂੰ ਇਨਸਾਫ ਨਹੀਂ ਮਿਲਿਆ, 3 ਦਿਨ ਹੋ ਗਏ।
ਹੈਲੋ।
ਉਹ ਬੰਦਾ ਵੀ ਚੁਕਾਈਏ ਜੀ ਅਸੀਂ, ਜਿਹੜਾ ਬੰਦੇ ਨੇ ਥ੍ਰੈਟ ਕੀਤਾ ਹੈ। ਸਾਰੀ ਗੱਲ ਨਹੀਂ, ਕੋਈ ਗੱਲ, 10 ਮਿੰਟ ਲਾਓ, 10 ਲਾਓ ਤੁਸੀਂ, ਗੱਲ ਹੀ ਕੋਈ ਨਹੀਂ, ਪਰ ਇਹ ਗੱਲ
ਮੈਂ ਤਾਂ ਬਾਈ ਜੀ, ਡਿਪਟੀ ਨੇ ਪਰਚਾ ਨਹੀਂ ਕੀਤਾ ਸੀ ਤਾਂ ਹੁਣ ਡੀਐਸਪੀ ਦਫ਼ਤਰ ਦੇ ਬਾਹਰ ਬੈਠ ਗਏ।
ਇੱਕ ਮਿੰਟ।
ਜੀ।
ਕੀ ਮਸਲਾ ਹੋਇਆ? ਧਰਨਾ ਲਾਉਣ ਦੀ ਜ਼ਰੂਰਤ ਜਿਹੜੀ ਹੈ, ਕਿਉਂ ਪਈ?
ਤੁਹਾਡੀ ਕਿਹਦੇ ਨਾਲ ਗੱਲ ਹੋ ਰਹੀ ਸੀ ਇਸ ਟਾਈਮ? ਕਿਹਦੇ ਨਾਲ ਗੱਲ ਹੋ ਰਹੀ ਸੀ? ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਕੀ ਲੋੜ ਪੈ ਗਈ ਇੱਥੇ ਧਰਨਾ ਲਾਉਣ ਦੀ?
ਪਿਛਲੇ ਦਿਨੀਂ ਸਾਡੇ ਸਤਿਕਾਰਯੋਗ ਪੱਤਰਕਾਰ ਭਾਈਚਾਰੇ ਦੇ ਸਾਰੇ ਸਤਿਕਾਰਯੋਗ ਨੇ, ਇਹਨਾਂ ਦੇ ਨਾਲ ਬਦਸਲੂਕੀ ਕੀਤੀ ਕਿਸੇ ਬੰਦੇ ਨੇ, ABCD, ਪਿੰਡ ਮੌਲਵੀ ਵਾਲਾ ਦਾ ਨਾਮ ਬਾਲੂ, ਬਾਲੂ ਸ਼ਾਇਦ ਹੁੰਦਾ। ਚਲੋ, ਰੌਲੇ ਰੱਪੇ ਪੈਂਦੇ ਰਹਿੰਦੇ ਨੇ। ਉਸ ਤੋਂ ਬਾਅਦ ਲਗਾਤਾਰ 3 ਦਿਨ ਹੋ ਗਏ ਡੀਐਸਪੀ ਜਲਾਲਾਬਾਦ ਕੋਲ ਅਸੀਂ ਤਾਲਮੇਲ ਚ ਆਂ। ਇੱਕ ਪੈਸੇ ਦੀ ਕਾਰਵਾਈ, ਸੁਣਵਾਈ ਤੱਕ ਨਹੀਂ। ਅੱਜ ਫੇਰ ਆਏ ਆ, ਕੱਲ੍ਹ ਵੀ ਆਏ ਆ, ਅੱਜ ਆਏ ਆ। ਬਿਲਕੁਲ ਇਹ ਤਾਂ ਮਾਮਲਾ ਹੀ ਹੋਰ ਪਾਸੇ ਦਾ ਬੰਦਾ, ਉਧਰ ਜਾਓ, ਉਧਰ ਸਾਈਬਰ 'ਚ ਜਾਓ ਜੀ। ਸਾਡੇ ਬੰਦੇ ਨੂੰ ਥ੍ਰੈਟ ਕਰ ਰਿਹਾ, ਨਿੱਜੀ ਤੌਰ ਤੇ ਫੋਨ ਕਰਕੇ ਧਮਕੀਆਂ ਦੇ ਰਿਹਾ ਹੈ, ਗਾਲਾਂ ਕੱਢ ਰਿਹਾ ਹੈ। ਤੇ ਯਾਰ ਉਹਦੀ ਕਾਰਵਾਈ ਕਰੋ। ਹੁਣ ਅਸੀਂ ਬਾਹਰ, ਅਸੀਂ ਆਵਦੇ ਜਿਹੜਾ ਸਾਨੂੰ ਰਾਈਟ ਹੈ ਵੀ ਅਸੀਂ ਧਰਨਾ ਲਾ ਸਕਦੇ ਹਾਂ, ਉਸ ਹਿਸਾਬ ਨਾਲ ਅਸੀਂ ਬਾਹਰ ਰੋਡ ਤੇ ਬੈਠੇ ਹਾਂ, ਡਿਪਟੀ ਜਲਾਲਾਬਾਦ ਆ ਕੇ ਸਾਨੂੰ ਥ੍ਰੈਟ ਕਰ ਰਿਹਾ।
ਕੀ ਗੱਲ, ਕੀ ਹੋਇਆ ਜੀ?
ਇਹ ਗੁੰਡਾਗਰਦੀ ਪੁਲਿਸ ਦੀ, ਪੁਲਿਸ ਤੰਤਰ ਜਿਹੜੇ ਪਾਸੇ ਰਾਜ ਨੂੰ ਜਾ ਰਹੇ ਨੇ, ਥ੍ਰੈਟ ਵੀ ਇਨਸਾਫ ਹੀ ਨਹੀਂ ਦੇਣਾ। ਕੋਈ ਇਨਸਾਫ ਮੰਗਣ ਲਈ ਕੋਈ ਆਵਦੀ ਦਰੀ ਵਿਛਾ ਕੇ ਬਹਿੰਦਾ ਤੇ ਉਹਨੂੰ ਥ੍ਰੈਟ ਕਰਨਾ ਹੈ। ਥ੍ਰੈਟ ਬਿਲਕੁਲ ਕਰ ਰਹੇ ਨੇ। ਹਾਂਜੀ ਸਰ।
ਉੱਪਰ ਇਹ ਉਸ ਦਿਨ ਦੀ ਗੱਲ ਹੈ ਜਿਸ ਦਿਨ ਆਪਾਂ ਰਾਤ ਨੂੰ ਲਾਈਵ ਕੀਤਾ।
ਤੁਹਾਡੇ ਕਰਕੇ ਹੀ, ਤੁਹਾਡੇ ਕਰਕੇ।
ਬਿਲਕੁਲ, ਤਨੇਜਾ ਸਾਹਿਬ।
ਰੋਟੀਆਂ ਨਹੀਂ ਖਾਧੀਆਂ।
ਉਹਦੇ ਵਿੱਚ ਇਹ ਕਿਹਾ ਗਿਆ ਵੀ ਇਹ ਰੋਟੀਆਂ ਮਹੀਨੇ ਲੈਂਦੇ ਨੇ, ਰੋਟੀਆਂ।
ਤਨੇਜਾ ਸਾਹਿਬ, ਗੱਲ ਤਨੇਜਾ ਸਾਹਿਬ, ਗੱਲ ਇਹ ਹੋਈ ਸੀਗੀ ਵੀ ਉਦੋਂ ਸਾਰਿਆਂ ਲਾਈਵ ਕੀਤਾ, ਤੁਸੀਂ ਵੀ ਸੀ, ਸਾਰੇ ਸੀਗੇ ਆਪਣੇ ਪੱਤਰਕਾਰ, ਜਲਾਲਾਬਾਦ ਦਾ ਭਾਈਚਾਰਾ।
ਮੈਨੂੰ
ਉਹਦੇ ਬਰਾਬਰ ਹੀ ਇੱਕ ਮੌਲਵੀ ਵਾਲੇ ਦਾ ਬੰਦਾ ਵੀਰਪਾਲ ਪਾਲੂ, ਉਹ ਲਾਈਵ ਹੋ ਕੇ ਕਹਿੰਦਾ ਕਿ ਇਹ ਉੱਥੇ ਸੰਘ ਪਾੜਦੇ ਪਏ ਨੇ ਪੱਤਰਕਾਰ। ਪੁਲਿਸ ਵੀ ਮਹੀਨਾ ਲੈਂਦੀ ਸੀ, ਪੁਲਿਸ ਦੀ ਮਿਲੀ ਭੁਗਤ ਸੀ ਤੇ ਪੱਤਰਕਾਰ ਵੀ ਮਹੀਨਾ ਲੈਂਦੇ ਸੀ।
ਡਿਪਟੀ ਜਲਾਲਾਬਾਦ ਮਹੀਨਾ ਲੈਂਦਾ ਜੀ ਤੇ ਸੈਂਟਰ ਚੱਲਦਾ ਹੈ।
ਠੀਕ ਹੈ। ਕਹਿੰਦੇ ਇੱਕ ਮਿੰਟ।
ਜਲਾਲਾਬਾਦ। 14 ਲੱਖ ਦੀ ਬੁੱਕ ਡੇਲੀ ਚੱਲਦੀ, 15 ਲੱਖ ਦੀ। ਅਸੀਂ ਖੋਲਾਂਗੇ ਭੇਤ ਯਾਰ, ਕਰ ਲੈ ਬਾਂਦਰ ਧੁੱਪੇ ਬੰਨ੍ਹ ਲਈਂ ਯਾਰ। ਆ ਸਾਨੂੰ ਕੋਈ ਡਰ ਨਹੀਂ, ਜੇਲ੍ਹਾਂ ਭੇਜ ਦਿਓ ਯਾਰ, ਆ ਹੁਣੇ ਲੈ ਜਾਓ। 14 ਤੋਂ 15 ਲੱਖ ਦੀ ਬੁੱਕ ਡੇਲੀ ਚੱਲਦੀ ਡੀਐਸਪੀ ਦੀ ਨੱਕ ਦੇ ਥੱਲੇ। ਆ ਸਪਾ ਸੈਂਟਰ ਚੱਲਦਾ ਹੈ, ਜੂਆ ਸਾਰੇ ਜਲਾਲਾਬਾਦ ਚ ਉਗਰਾਹੀ ਸ਼ਾਮ ਨੂੰ ਹੁੰਦੀ ਏ। ਦੱਸੋ ਕਿ ਚਿੱਟਾ ਵੀ ਵਿਕਾਉਂਦੇ ਸੀ, ਹੁਣ ਤੁਹਾਡੇ ਉੱਤੋਂ ਸਖਤੀ ਏ ਤਾਂ ਹੁਣ ਫੜਨ ਲੱਗ ਗਏ ਨੇ। ਹੁਣ ਕਿਵੇਂ ਫੜੀਣ ਲੱਗ ਗਿਆ? ਹੁਣ ਕਿਵੇਂ ਫੜੀਣ ਲੱਗ ਗਿਆ ਚਿੱਟਾ? ਹੁਣ ਅੱਠ ਅੱਠ ਪਰਚੇ ਕਿਉਂ ਦੇ ਪਏ ਨੇ? ਡਿਪਟੀ ਹੋਈ ਹੋਈ 8 ਮਹੀਨਿਆਂ ਤੋਂ। ਇਹਨਾਂ ਦੀ ਮਿਲੀ ਭੁਗਤ ਸੀ। ਕੋਈ ਬੋਲਦਾ ਤਾਂ ਉਹਨੂੰ ਇਹ ਤਾਨਾਸ਼ਾਹੀ ਹੈ। ਕੋਈ ਤਾਨਾਸ਼ਾਹੀ ਸਹਿਮਤ ਨਹੀਂ ਕੀਤੀ ਜਾਏਗੀ, ਬਿਲਕੁਲ ਨਹੀਂ ਸਹਿਣ ਕੀਤੀ ਜਾਏਗੀ।
ਹਾਂਜੀ ਅੱਛਾ, ਫਿਰ ਅੱਗੇ ਕੀ ਹੋਇਆ?
ਸਰ।
ਉਹ ਬੰਦੇ ਨੇ ਲਾਈਵ ਹੋ ਕੇ ਕਿਹਾ ਕਿ ਪੱਤਰਕਾਰ ਮਹੀਨਾ ਲੈਂਦੇ ਸੀ, ਇਹਨਾਂ ਨੂੰ ਸਾਰਾ ਪਤਾ ਸੀ। ਹੁਣ ਤਨੇਜਾ ਸਾਹਿਬ, ਤੁਸੀਂ ਵੀ ਦੱਸੋ, ਆਪਾਂ ਨੂੰ ਕਿਸੇ ਨੂੰ ਪਤਾ ਸੀਗਾ? ਆਪਾਂ ਨਸ਼ੇ ਦੇ ਮੁੱਦੇ ਤੇ ਉੱਥੇ ਲਾਈਵ ਹੋਏ ਆ, ਲੋਕਾਂ ਦੀ ਆਵਾਜ਼ ਚੱਕੀ ਏ ਪਿੰਡ ਦੀ, ਕਿਉਂਕਿ ਲੋਕ ਉੱਥੇ ਕਹਿੰਦੇ ਸੀਗੇ।
ਮੈਂ ਪਹਿਲਾਂ ਫੋਨ ਲਾਇਆ।
ਉਦੋਂ ਬਾਅਦ ਦੇ ਵਿੱਚ ਮੈਂ ਅਗਲੇ ਦਿਨ ਉਹਨੂੰ ਇਹ ਜਵਾਬ ਦਿੱਤਾ ਕਿ ਜਿਹੜਾ ਪੱਤਰਕਾਰ ਮਹੀਨਾ ਲੈਂਦਾ, ਤੂੰ ਉਹਦਾ ਨਾਂ ਲੈ ਆ, ਨਾ ਕਿ ਸਾਨੂੰ ਤੂੰ ਕਹਿ, ਕਿਉਂਕਿ ਸਾਰੇ ਪੱਤਰਕਾਰਾਂ ਤੇ ਗੱਲ ਆਈ ਹੈ। ਉਦੋਂ ਬਾਅਦ ਦੇ ਵਿੱਚ ਉਹਨੇ ਫਿਰ ਇਹ ਗੱਲ ਕੀਤੀ।
ਤੇ ਸਾਨੂੰ ਲਾਵੇਂ ਧਮਕੀਆਂ, ਕਿਹੜੇ ਕਾਇਦੇ 'ਚ ਲਿਖਿਆ ਵੀ?
ਉਦੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਧਮਕੀਆਂ ਦਿੱਤੀਆਂ ਨੇ ਲਾਈਵ ਹੋ ਕੇ ਵੀ ਤੇ ਮੈਨੂੰ WhatsApp ਤੇ ਪਰਸਨਲੀ ਵੀ। ਉਦੋਂ ਬਾਅਦ ਦੇ ਵਿੱਚ ਤੜਕੇ ਫੇਰ ਉਹਨੇ ਇੱਕ ਮੈਨੂੰ ਆਡੀਓ ਪਾਉਂਦਾ ਉਹ ਬੰਦਾ ਵੀਰਪਾਲ ਪਾਲੂ ਮੌਲਵੀ ਵਾਲੇ ਵਾਲਾ, ਕਹਿੰਦਾ ਬੋਪਾਰਾਏ ਅੱਜ ਨਾ ਸੋਚ ਸਮਝ ਕੇ ਘਰੋਂ ਬਾਹਰ ਨਿਕਲੀਂ। ਉਹ ਬੰਦਾ ਕਹਿੰਦਾ।
ਬੋਪਾਰਾਏ, ਤੁਹਾਡੇ ਕੋਲ ਸਾਰਾ ਰਿਕਾਰਡ ਹੈਗਾ?
ਸਾਰਾ ਵਿਦ ਰਿਕਾਰਡ। ਉਹਨੇ ਇਹ ਗੱਲ ਕੀਤੀ ਏ, ਬੋਪਾਰਾਏ ਆਪਦਾ ਸੋਚ ਸਮਝ ਕੇ ਘਰੋਂ ਬਾਹਰ ਨਿਕਲੀਂ ਤੇ ਆਪਦੀ ਮਾਂ ਨੂੰ ਕਹੀਂ ਆਟੇ 'ਚ ਪਾਣੀ ਨਾ ਪਾਵੇ। ਆਹ ਸੁਣਾਣਾ, ਇੱਕ ਮਿੰਟ।
ਇੱਕ ਮਿੰਟ ਮੇਰਾ ਵੀਰ, ਅਸੀਂ ਜਦੋਂ
ਬੋਪਾਰਾਏ, ਇਹ ਨਾ ਸਮਝੀਂ ਰਾਤ ਪੀ ਕੇ ਪੋਸਟਾਂ ਪਾਉਂਦਾ ਸੀ।
ਜਦੋਂ ਤੈਨੂੰ
ਮੈਂ ਤਿਆਰ ਹੋ ਲਿਆ ਨਹਾ ਨੂਹ ਲੈ ਕੇ, ਤੇ ਅੱਜ ਘਰੋਂ ਨਾ ਸੋਚ ਸਮਝ ਕੇ ਨਿਕਲੀਂ, ਤੇ ਆਵਦੀ ਬੇਬੇ ਨੂੰ ਰੋਕ ਦੀਂ, ਮੇਰੇ ਆਟੇ 'ਚ ਪਾਣੀ ਨਾ ਪਾਵੇ। ਤੇ ਪੁੱਤ, ਜਿੱਥੇ ਮੈਨੂੰ ਝੱਲ ਗਿਆ ਨਾ, ਤੇਰੀ ਬੁੰਡ ਦੇ ਵਿੱਚ ਗੁੱਲਾ ਠੋਕਣਾ ਮਿਰਚਾਂ ਵਾਲਾ ਐ।
ਪਰਚਾ ਦਿੱਤਾ ਉਹਦੇ ਖਿਲਾਫ?
ਪਰਚਾ ਦਿੱਤਾ ਵੀਰ ਮੇਰਾ,
ਇੱਕ ਮਿੰਟ ਯਾਰ।
ਸਾਈਬਰ ਸੈੱਲ ਦਾ
ਬੰਦਾ, ਅਸੀਂ ਤਾਂ ਸਾਈਬਰ ਸੈੱਲ ਦਾ ਸਾਥੀ ਬੰਦਾ ਧਮਕੀਆਂ ਦਿੰਦਾ, ਸਿੱਧਾ ਥ੍ਰੈਟ ਕਰਦਾ ਪਿਆ। ਫਿਰ ਉਹ ਛੱਡੋ। ਸਚਿਨ ਜੀ, ਇੱਕ ਮਿੰਟ, ਐਸਐਚਓ ਸਾਹਿਬ, ਇੱਕ ਮਿੰਟ ਗੱਲ ਸੁਣ ਲਓ।
ਭਾਈ, ਜਦੋਂ ਮੈਂ ਜਾ ਕੇ ਆਇਆ, ਉਸ ਤੋਂ ਬਾਅਦ ਕੋਈ ਗੱਲਬਾਤ ਹੋਈ, ਉਲਟਾ ਪੰਚਾਇਤ ਆਈ ਆ।
ਨਾ, ਉਸ ਤੋਂ ਬਾਅਦ ਰਾਤ ਨੂੰ
ਉਹ ਨਹੀਂ, ਅੱਜ ਮੈਂ ਜਾ ਕੇ ਆਇਆ।
ਰਾਤ ਨੂੰ ਨੇ ਫਿਰ
ਮੈਂ ਆਪ ਤੁਹਾਡਾ ਨਾ ਸਚਿਨ ਸਰ, ਸਚਿਨ, ਤੁਹਾਡੇ ਤੇ ਸਾਨੂੰ ਕੋਈ ਇੱਕ ਪੈਸੇ ਦਾ ਉਲਾਂਭਾ ਹੀ ਨਹੀਂਗਾ।
ਸਾਡਾ ਤੁਹਾਡੇ ਤੇ ਇੱਕ ਪੈਸੇ ਦਾ ਉਲਾਂਭਾ ਨਹੀਂਗਾ, ਨਾ ਤੁਹਾਡੀ ਜੁਰਿਡਿਕਸ਼ਨ ਨਹੀਂ ਬਣਦੀ ਹੈ, ਇਲਾਕਾ ਹੀ ਉਹ ਵੈਰੋਕੇ ਵਾਲੇ ਦਾ ਹੈ। ਜਦ ਐਸਐਸਪੀ ਤੁਹਾਡੀ ਡਿਊਟੀ ਲਾਉਂਦਾ, ਅਸੀਂ ਤੁਹਾਡੇ ਨਾਲ ਗੱਲ ਕਰਨੀ। ਸਾਡਾ ਰੌਲਾ ਡਿਪਟੀ ਨਾਲ ਹੈ। ਹੁਣ ਹਾਲ ਦੀ ਘੜੀ ਡਿਪਟੀ ਨਾਲ ਸਾਡਾ ਰੌਲਾ ਹੈ। ਸਾਨੂੰ ਉਹਨੇ ਥ੍ਰੈਟ ਕੀਤਾ ਹੈ, ਸਾਨੂੰ 4 ਦਿਨ ਹੋ ਗਏ, ਸਾਡੀ ਗੱਲ ਨਹੀਂ ਸੁਣੀ। ਅਸੀਂ ਹੁਣ ਇੱਥੇ ਬੈਠੇ ਆ ਤੇ ਸਾਨੂੰ ਥ੍ਰੈਟ ਕਰਦਾ। ਕਾਹਦੀ ਗੱਲੋਂ ਥ੍ਰੈਟ ਕਰਦਾ? ਸਾਡਾ ਰੌਲਾ ਤਾਂ ਹੁਣ ਉਹ ਹੈ, ਅਸੀਂ ਚਿੱਟਾ ਵੇਚਨੇ ਆ।
ਉਹ ਨਹੀਂ, ਉਹ ਕੋਈ ਗੱਲ ਹੋਈ?
ਨਜਾਇਜ਼ ਕਰ ਰਿਹਾ। ਉਹ ਪੁੱਛੋ ਕੀ ਕਰਦਾ ਹੈ, ਗੁੰਡਾਗਰਦੀ ਕਰਦਾ ਯਾਰ। ਸਾਡਾ ਤੇਰੇ ਨਾਲ ਰੌਲਾ ਹੀ ਨਹੀਂ ਯਾਰ ਹੈਗਾ। ਸਾਡੇ ਸਾਰੇ ਕੰਮ
ਕਿਸੇ ਤੇ ਕਰਨਾ।
ਐਸਐਚਓ ਸਾਹਿਬ, ਇੱਕ ਮਿੰਟ, ਯੂਨੀਅਨ ਦੇ ਵਿੱਚ ਵਕੀਲ ਵੀ ਹੈਗੇ ਨੇ, ਪ੍ਰੈਸ ਕਲੱਬ ਦੇ ਵਿੱਚ ਵਕੀਲ ਵੀ ਹੈਗੇ ਨੇ, ਠੀਕ ਹੈ?
ਕਰ ਲਾ।
ਇਹਦੇ ਵਿੱਚ ਜਿਹੜਾ ਧਮਕੀਆਂ ਫੋਨ ਦੇ ਦਿੰਦੇ, ਸਾਈਬਰ ਦਾ ਹੈ।
ਬੰਦਾ ਤਾਂ ਘੱਟੋ ਘੱਟ ਲਿਆਈਏ ਨਾ।
ਪਰਚਾ ਹੀ ਦਰਜ ਹੋਣਾ ਚਾਹੀਦਾ।
ਰਾਤੀ ਹੋਰ ਦੱਸ ਦਿੰਦਾ।
ਮੇਰੀ ਗੱਲ ਸੁਣੋ।
ਕੋਈ ਯਾਰ ਕਰਦੀ ਨਹੀਂ, ਸਵੇਰੇ ਬੰਦਾ ਲਿਆ ਕੇ ਢਾਵਾ ਅੱਜ, ਉਹ ਤੋਂ ਬਾਅਦ ਵੇਖਾਂਗੇ। ਪੰਜ ਛੇ ਬੰਦੇ, ਚਾਰ ਬੰਦੇ
ਕੋਈ ਲਿਆਓ, ਨਹੀਂ ਲਿਆਓ ਬੰਦਾ। ਅਸੀਂ ਧਰਨੇ ਤੇ ਬੈਠੇ ਆ, ਮੁਲਾਜ਼ਮ ਜਾਣ, ਬੰਦਾ ਚੱਕ ਕੇ ਲਿਆਉਣਾ, ਕਿਉਂਕਿ ਮਾਮਲਾ ਪੂਰੇ ਪੱਤਰਕਾਰਾਂ ਦਾ।
ਆਵੇ, ਗੱਲ ਕਰੇ, ਫਿਰ ਅੰਦਰ ਜਾਣੇ, ਫਿਰ ਕਰਨੇ ਗੱਲ ਹੈ। ਅਸੀਂ ਅੰਦਰ ਕਿਉਂ ਜਾਈਏ ਐਵੇਂ ਵੀ?
ਤਾਂ ਹੋਣੀ ਹੋਣੇ ਉੱਥੇ ਪਰਚੇ ਦਰਜ।
ਸਰ, ਫਿਰ
ਪਰਚਾ ਹੀ ਦਰਜ ਹੋਣਾ
ਇੱਕ ਮਿੰਟ।
ਬਹਿ ਜਾ ਯਾਰ, ਸਾਰੇ ਯਾਰ ਪੱਤਰਕਾਰ ਬਹਿ ਜਾ।
ਚਲੋ ਆਜੋ, ਆਪਾਂ ਅੰਦਰ ਬਹਿ ਕੇ ਗੱਲ
ਇੱਕ ਬੇਨਤੀ ਹੈ।
ਯਾਰ ਅਭੀ ਉਹ ਬਹਿ ਜਾ ਯਾਰ, ਨਿਰਮਲ ਬਹਿ ਜਾ।
ਜੇ ਸਾਈਬਰ ਦਾ ਹੋਣਾ ਸੀ, ਫਿਰ ਕੱਲ ਦੇ ਆਪਾਂ ਉੱਥੇ ਪਲਾਨ ਕੀ ਕਰਦੇ?
ਵਿਮਲ, ਇੱਕ ਛੋਟੀ ਜਿਹੀ ਗੱਲ ਹੈ ਵਿਮਲ, ਇੱਕ ਛੋਟੀ ਜਿਹੀ ਗੱਲ ਹੈ, ਕੋਈ ਵੀ ਕਾਰਵਾਈ ਬਣਦੀ ਹੈ, ਕਿਸੇ ਤਰ੍ਹਾਂ ਦੀ ਵੀ FIR ਬਣਦੀ ਹੈ, ਅੰਦਰ ਬਹਿ ਕੇ ਆਪਾਂ ਗੱਲ ਤਾਂ ਕਰੀਏ, ਆਪਾਂ ਬਣਦੀ ਤਾਂ ਕਰਵਾ ਦਿੰਦੇ ਹਾਂ।
ਯਾਰ।
ਵੀਰੇ, ਫਿਰ ਸਾਨੂੰ ਕੱਲ ਕਿਉਂ ਕਿਹਾ ਗਿਆ ਵੀ ਅਸੀਂ ਹੁਣੇ ਹੁਣੇ ਅਸੀਂ ਕਾਰਵਾਈ ਕਰ, ਸਾਨੂੰ ਕਿਉਂ ਕਿਹਾ ਗਿਆ?
ਮੇਰੀ ਗੱਲ ਸੁਣੋ।
ਸਾਨੂੰ
ਜਦੋਂ ਅਸੀਂ ਇੱਥੇ ਆਏ ਆ, ਤੁਸੀਂ ਧਰਨੇ ਤੇ ਬੈਠੇ ਸੀ, ਮੈਂ ਇਹੀ ਗੱਲ ਕਹਿੰਦਾ, ਆਪਾਂ ਬੈਠ ਕੇ ਅੰਦਰ ਮਸਲਾ ਤਾਂ ਹੱਲ ਕਰੀਏ ਯਾਰ, ਬਿਨਾਂ ਬੈਠੇ ਆਪਾਂ ਕਿਵੇਂ ਗੱਲ ਕਰ ਲਾਂਗੇ?
ਯਾਰ, ਵੈਰੋਕੇ ਜੇ ਵੈਰੋਕੇ ਕਰਦਾ ਨਾ ਪਰਚਾ।
ਜੀ, ਤੁਸੀਂ ਰਾਤੀ ਹੈਗੇ ਸੀ, ਰਾਤੀ ਜਿਵੇਂ ਉਹਨਾਂ ਧਮਕੀਆਂ ਦਿੱਤੀਆਂ, ਜੇ ਮੁੰਡੇ ਚਲੇ ਜਾਂਦੇ, ਉੱਥੇ ਲੜਾਈ ਹੋ ਜਾਂਦੀ ਕੋਈ
ਨਾਲ ਹੀ
ਯਾਰ।
ਉਸ ਤੋਂ ਬਾਅਦ ਅੱਜ ਕੀ ਗੱਲ ਹੋਈ? ਅੱਜ ਉਹਦੇ ਪਰਿਵਾਰਿਕ
ਅੱਜ ਉਹਦੇ ਪਰਿਵਾਰਕ ਮੈਂਬਰ ਆਏ।
ਯਾਰ, ਥੱਲੇ ਯਾਰ।
ਸਾਰੀ ਗੱਲ ਵਧੀਆ ਚੱਲਦੀ ਪਈ। ਉਹ ਮਦਈ, ਉਹ ਕਹਿੰਦਾ ਜੀ ਜਿਹੜਾ ਮਦਈ ਏ, ਪ੍ਰੈਸ ਤੋਂ ਤਾਂ ਮੈਂ ਮਾਫੀ ਮੰਗ ਲੈਣਾ। ਉਹਨਾਂ ਨਾਲ ਫੋਨ ਤੇ ਗੱਲ ਹੋਈ, ਜਿਹੜੇ ਮਦਈ ਏ, ਜਿਹਦੇ ਨਾਲ ਰੌਲਾ ਹੈ, ਉਹਦੇ ਕੋਲ ਮੈਂ ਮਾਫੀ ਨਹੀਂ ਮੰਗਦਾ। ਕਾਹਦੀ?
ਚਲੋ ਆਪਾਂ ਕਰ ਲੈਂਦੇ ਗੱਲ।
ਅਸੀਂ ਇੱਕੋ ਗੱਲ ਕਹੀ ਏ, ਜੇ ਆ ਸਾਡਾ ਪੱਤਰਕਾਰ ਏ, ਜੇ ਇਹ ਗਲਤ ਏ, ਸਾਰੀ ਪ੍ਰੈਸ ਮਾਫੀ ਮੰਗੇਗੀ, ਠੀਕ ਹੈ?
ਫਿਰ ਉਹ ਜਾਂਦੀ ਬਾਕੀ।
ਪਹਿਲੀ ਵੀਡੀਓ ਕੱਢ ਲਓ, ਦੂਜੀ ਵੀਡੀਓ ਕੱਢ ਲਓ, ਉਹਦੇ ਅਕੋਰਡਿੰਗ ਅਸੀਂ ਪੰਚਾਇਤ ਦੇ ਵਿੱਚ ਥਾਣੇ ਜਾਣ ਦਾ ਦਿੱਕਤ ਹੀ ਨਹੀਂ, ਅਸੀਂ ਪੰਚਾਇਤ ਦੇ ਵਿੱਚ ਫੈਸਲਾ ਕਰ ਦਿੰਦੇ ਹਾਂ। ਪਰ ਉਹ ਬੰਦੇ ਕਹਿੰਦੇ ਵੀ ਜਗ੍ਹਾ ਪਹਿਲਾਂ ਜਿਹੜੀ ਅੱਜ ਪੰਚਾਇਤ ਦੇ ਵਿੱਚ ਗੱਲ ਹੋਈ ਏ ਵੀ ਉਹ ਬੰਦੇ ਕਹਿੰਦੇ ਆ ਵੀ ਅਸੀਂ ਆਹ ਜਗ੍ਹਾ ਤੇ ਨਹੀਂ ਬਹਿਣਾ। ਅਸੀਂ ਫਿਰ ਮੈਂ ਇਹਨੂੰ ਸੰਜੀਵ ਚੌਕ ਨੂੰ ਫੋਨ ਕੀਤਾ ਵੀ ਤੇਰੇ ਰੈਸਟੋਰੈਂਟ ਤੇ ਆਪਾਂ ਪੰਚਾਇਤ ਬਹਿ ਜਾਂਦੇ ਹਾਂ, ਠੀਕ ਹੈ। ਉੱਥੇ ਪੰਚਾਇਤ, ਇਹਨੂੰ ਮੈਂ ਫੋਨ ਕੀਤਾ, ਉੱਥੇ ਤਿਆਰ ਕਰ ਲਿਆ। ਫਿਰ ਕਹਿੰਦੇ ਅਸੀਂ ਇਹ ਬੰਦਿਆਂ ਕੋਲ ਮਾਫੀ ਨਹੀਂ ਮੰਗਣੀ, ਕਿਉਂਕਿ ਹੁਣ ਸਿੱਧਾ ਸਿੱਧਾ ਵੇਖੋ, ਸਾਡੀ ਯੂਨੀਅਨ ਦਾ ਪ੍ਰੈਸ ਕਲੱਬ ਦਾ ਮੈਂਬਰ ਹੈ, ਠੀਕ ਹੈ, ਪਰ ਉਹ ਐਂਡ ਫਾਈਨਲ ਜਦੋਂ, ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ, ਇੱਕ ਮਿੰਟ ਐਸਐਚਓ ਸਾਹਿਬ, ਗੱਲ ਪੂਰੀ ਹੋ ਲੈਣ ਦਿਓ। ਉਸ ਤੋਂ ਬਾਅਦ ਜਦੋਂ ਇਹ ਗੱਲ ਕਹੀ ਵੀ ਐਸ ਇਸ ਤਰ੍ਹਾਂ ਬਈ ਇਹਨੇ ਮਾਫੀ ਨਹੀਂ ਮੰਗਣੀ, ਉਹ ਕਹਿੰਦਾ ਫਿਰ ਜਿਹੜਾ ਤੁਹਾਡੇ ਜਿਹੜਾ ਪੱਤਰਕਾਰ ਜੋ ਕਰਨਾ ਕਰ।
ਪਰ ਇਹ ਲਫ਼ਜ਼ ਤਾਂ ਨਹੀਂ ਨਾ ਕਹਿਣਾ।
ਇਹ ਬੰਦੇ ਕਹਿ ਕੇ ਗਏ ਨੇ ਪ੍ਰੈਸ ਕਲੱਬ ਦੇ ਖਿਲਾਫ ਸਾਰੇ ਸਾਡੇ ਅਸੀਂ ਪੱਤਰਕਾਰ ਬੈਠੇ ਹੋਏ ਸੀਗੇ।
ਸੀ ਵੀ ਜੇ ਜਿਹੜਾ ਜਾਂ ਫੜਾਇਆ ਜਾਂਦਾ ਥਾਣੇ, ਫਿਰ ਫੜਾ ਲਓ।
ਚਲੋ ਚੀਜ਼ਾਂ ਦਾ ਨਹੀਂ ਸ਼ੋਭਾ ਦਿੰਦੀਆਂ, ਦੇਖੋ।
ਹੁਣ ਦੱਸੋ। ਦੇਖੋ, ਅਸੀਂ ਇੱਕ ਮਿੰਟ,
ਇਹ ਚੀਜ਼ਾਂ ਤਾਂ ਨਹੀਂ ਸ਼ੋਭਾ
ਜੇ ਕਿਸੇ ਨੇ ਵੀ ਕੋਈ ਗਲਤ ਗੱਲ ਕਹੀ ਹੈ, ਜੇ ਕਿਸੇ ਨੇ ਕੋਈ ਗੱਲ ਕੀਤੀ, ਆਪਾਂ ਬੈਠ ਕੇ ਉਹਦੇ ਜਿਹੜੀ ਕਾਰਵਾਈ ਹੁੰਦੀ ਉਹ ਬਣਦੀ ਕਰਵਾ ਯਾਰ ਚੱਲੀਏ ਤਾਂ ਅਸੀਂ ਯਾਰ
ਦੇਖੋ, ਪ੍ਰੈਸ
ਕਹਿੰਦੇ ਆ ਕੇ ਕਰਦਾ ਕਾਰਵਾਈ ਕਰਦੇ।
ਇੱਕ ਮਿੰਟ, ਹਰੇਕ ਗੱਲ ਮੇਰੀ ਗੱਲ ਸੁਣੋ, ਕਾਰਵਾਈ ਸਾਰੇ ਤੁਹਾਡੇ ਨਾਲ ਹੈ, ਤੁਹਾਡੇ ਤੋਂ ਬਾਹਰ ਥੋੜੀ ਨੇ ਸਾਰੇ।
ਬੰਦਾ ਚੁਕਾ ਕੇ ਹੁਣੇ ਬੰਦਾ ਚੁਕਾ ਸਾਨੂੰ ਸੰਤੁਸ਼ਟੀ ਤਾਂ ਇਹ ਬੰਦਾ ਚੁਕਾ ਕੇ ਲਿਆਉਣ ਇੱਥੇ।
ਗੱਲ ਤਾਂ ਕਰੀਏ। ਗੱਲ ਪਤਾ ਕੀ ਹੈ, ਜੇ ਕੋਈ ਗੱਲ ਨਹੀਂ ਹੁੰਦੀ, ਆਹੀ ਜਗ੍ਹਾ ਪਈ ਹੈ, ਧਰਨਾ ਜਿੱਥੇ ਮਰਜ਼ੀ ਲੱਗ ਜੂਗਾ। ਜਦੋਂ ਕਹੀਂ ਨੇ ਕਾਰਵਾਈ ਹੋ ਜੂਗੀ, ਅੰਦਰ ਬੈਠ ਕੇ ਗੱਲ ਤਾਂ ਕਰੀਏ ਯਾਰ।
ਪ੍ਰਧਾਨ ਜੀ, ਠੰਡੇ ਬਸਤੇ ਪਾਉਣ ਵਾਲੀ ਗੱਲ ਹੋਈ ਖਲੋਤੀ।
ਠੰਡੇ ਬਸਤੇ ਕਿਉਂ ਪਾਈਏ? ਕਿਉਂ ਤੁਹਾਨੂੰ ਆਪ ਕਹੀ ਜਾਂਦੇ ਸਾਰੀ ਗੱਲ ਯਾਰ।
ਚਲੋ ਇੱਕ ਵਾਰੀ ਫਿਰ
ਤੁਹਾਡੇ ਪੱਤਰਕਾਰ ਭਰਾਵਾਂ ਤੋਂ ਸਾਡਾ ਕੋਈ ਵੀ ਬੰਦਾ ਬਾਹਰ ਨਹੀਂ ਹੈ, ਤੁਹਾਡੇ ਨਾਲ ਨੇ ਸਾਰੇ। ਆਪਾਂ ਬੈਠ ਕੇ ਗੱਲ ਤਾਂ ਕਰੀਏ। ਗੱਲ ਪਤਾ ਕੀ ਹੈ, ਬੈਠ ਕੇ ਸੋਲੂਸ਼ਨ ਮੈਂ ਗੱਲ ਕਰਦਾ,
ਮੇਰੀ ਗੱਲ ਮੇਰੀ ਗੱਲ ਸੁਣੋ, ਅਸੀਂ ਜੇ ਚੱਲ ਕੇ ਆ ਗਏ,
ਵੈਰੋ ਕੀ ਤੁਸੀਂ ਵੀ ਤੁਹਾਡੇ ਨਾਲ
ਸਾਡੇ ਨਾਲ ਇਹੋ ਜਿਹਾ ਨਹੀਂ ਇਹ ਅਸੀਂ ਤੁਹਾਡੇ ਖਿਲਾਫ ਇਹ ਤਾਂ ਐਵੇਂ ਹੁਣ ਆਪਣੇ ਇੱਕ ਦੂਜੇ ਦੇ ਆਪਾਂ ਜੇ ਐਲੀਗੇਸ਼ਨ ਲਾਈ ਜਾਵਾਂਗੇ, ਉਹਦਾ ਕੋਈ
ਵੈਰੋ ਕਿਹੜਾ ਐਲੀਗੇਸ਼ਨ ਕਿਸੇ ਨੇ ਨਹੀਂ ਲਾਏ ਜੀ।
ਨਾ ਨਾ, ਇੱਕ ਵਾਰੀ ਅੰਦਰ ਚੱਲੀਏ, ਨਾ ਸੁਣਵਾਈ ਹੋਈ ਤੇ ਫਿਰ ਆਪਾਂ
ਉਹਨਾਂ ਨੂੰ ਕਿਹਾ ਬਾਹਰ ਉੱਥੇ ਗੱਲ ਕਰੇ ਬੰਦੇ ਨਾਲ।
ਹਾਂਜੀ,
ਜੋ ਕਰ ਲਓ, ਆ ਜਾਂਦੇ ਨੇ, ਚਲੋ ਜਾਂਦੇ ਨੇ।
ਹਾਂਜੀ, ਤੇਰੇ ਬਗੈਰ ਨਹੀਂ ਜਾਣਾ।
ਇੱਥੇ ਲੈ ਆਓ ਡਿਪਟੀ, ਇੱਥੇ ਲੈ ਡਿਪਟੀ ਵੇਖ ਯਾਰ।
ਅਸੀਂ ਐਵੇਂ ਅਸੀਂ
ਸਾਡਾ ਕੰਮ ਨਾ ਹੋਵੇ ਯਾਰ, ਕੋਈ ਗੱਲ ਨਹੀਂ।
ਪ੍ਰਧਾਨ ਬਣੀ ਜਾਂਦੀ
ਮੇਰੀ ਗੱਲ ਸੁਣ, ਅਸੀਂ ਸਭ ਇੱਕ ਲੈ ਜਾਂਦੇ ਆ। ਇੱਕ ਮਿੰਟ, ਮੇਰੀ ਇੱਕ ਗੱਲ ਸੁਣ, ਮੇਰੀ ਇੱਕ ਛੋਟੀ ਗੱਲ ਸੁਣ। ਜਦੋਂ ਸਾਰਿਆਂ ਨੂੰ ਲੈਣ ਆਇਆ ਐਸਐਚਓ ਆਇਆ ਕਿਹੜਾ ਸੀ, ਉਹ ਪ੍ਰਧਾਨ ਜੀ ਆਏ ਅੰਦਰ ਬੈਠ ਡਿਪਟੀ ਕੋਲ ਹੀ ਜਾਣਾ, ਬੈਠ ਕੇ ਗੱਲ ਕਰਨੀ ਆ।
ਬੈਠੇ ਬੈਠੇ ਬੈਠੇ, ਕੋਈ ਨਹੀਂ ਉਹ ਥ੍ਰੈਟ ਕਰਦਾ ਬੰਦਿਆਂ ਨੂੰ ਯਾਰ।
ਗੱਲ ਸੁਣੋ ਮੇਰੀ,
ਤਸਵੀਰਾਂ ਡੀਐਸਪੀ ਦਫ਼ਤਰ ਦੀਆਂ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ। ਜਲਾਲਾਬਾਦ ਡੀਐਸਪੀ ਦਫ਼ਤਰ ਦੀਆਂ ਤਸਵੀਰਾਂ ਨੇ, ਜਿੱਥੇ ਪੱਤਰਕਾਰ ਭਾਈਚਾਰੇ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ
ਆ ਜਾਗੇ।
ਨਹੀਂ ਪੈਂਦਾ, ਨਹੀਂ ਬੋਲਦਾ, ਨਹੀਂ ਬੋਲਦਾ।
ਕਿਉਂ ਨਹੀਂ ਚੱਲਣਾ?
ਪੈਸੇ ਜਾਂਦੇ ਕੋਲ ਮੈਂ ਕਣੇ ਕਿੱਧਰ
ਬੰਦਾ ਵੀ ਚੱਕ ਕੇ ਲਿਆਓ ਨਾ, ਬੰਦਾ ਵੀ ਚੱਕ ਆ ਬਾਈ, ਇਹ ਗੱਲ ਕਰਨੀ, ਬੰਦਾ ਲਿਆ ਲੋਟ ਹੋ ਦੇ ਦੋ
ਚਾਹੇ ਉਹਨੇ ਘਰ ਦੀ ਕੋਈ ਚੱਕ ਲਿਆਓ।
ਉਹ ਖੁੱਲੀ ਥਾਂ ਤੇ ਆ
ਲਿਆਣਗੇ ਚੱਕ ਕੇ, ਲਿਆਣਗੇ, ਇਹ ਲਿਆਣਗੇ ਚੱਕ ਕੇ, ਕੌਣ ਲਿਆਣਗੇ?
ਮੈਂ ਕਿਹਾ ਹੁਣੇ ਭੇਜੋ ਮੁਲਾਜ਼ਮ।
ਹੁਣੇ ਭੇਜਣਗੇ।
ਮੈਂ ਫੜਾ ਦੇ, ਹੱਥਾਂ ਚੋਂ ਡਿੱਗ ਨਾ ਪੈਣ, ਸਾਰੇ ਫੜਾ ਦੇ ਭਾਵੇਂ।
ਆਏ ਓਏ।
ਹਾਂ ਤਾਂ।
ਤਾਂ ਇੱਕ ਵਾਰ ਗੱਲਬਾਤ ਕਰਨ ਦੇ ਲਈ ਪਹੁੰਚੇ ਅੰਦਰ। ਇੱਕ ਵਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮਾਮਲਾ ਜਿਹੜਾ ਹੈਗਾ ਤੁਸੀਂ ਇੱਕ ਵੀਡੀਓ ਪਾਈ ਸੀ।
ਜੀ।
ਵੀਡੀਓ ਪਾਈ, ਉਸ ਤੋਂ ਬਾਅਦ ਕੀ ਹੁੰਦਾ ਹੈ? ਤੁਹਾਡੀ ਉਹਦੇ ਨਾਲ ਗੱਲ ਹੋਈ ਬੰਦੇ ਨਾਲ? ਕੀ ਕੋਈ ਨਿੱਜੀ ਦੁਸ਼ਮਣੀ ਹੈ ਜਾਂ ਫਿਰ ਉਹ ਬੰਦਾ ਜਿਸ ਤਰ੍ਹਾਂ ਦੇ ਨਾਲ ਟਾਰਗੇਟ ਕਰ ਰਿਹਾ ਸੀ, ਉਹ ਸਾਰਿਆਂ ਨੂੰ ਹੀ ਟਾਰਗੇਟ ਕਰ ਰਿਹਾ ਸੀ?
ਨਾ। ਮੇਰੀ ਕੋਈ ਉਹਦੇ ਨਾਲ ਨਿੱਜੀ ਦੁਸ਼ਮਣੀ ਨਹੀਂ ਗੀ। ਮੈਂ ਵੀਡੀਓ ਤਾਂ ਪਾਈ ਸੀ ਕਿਉਂਕਿ ਉਹਨੇ ਇਹ ਗੱਲ ਕਹੀ ਸੀ ਪੱਤਰਕਾਰਾਂ ਨੂੰ ਕਿ ਮਹੀਨਾ ਲੈਂਦੇ ਨੇ। ਠੀਕ ਹੈ, ਅਸੀਂ ਸੱਚੇ ਸੀਗੇ। ਅੱਛਾ, ਹੁਣ ਉਹ ਬੰਦੇ ਨੇ ਵੀਡੀਓ ਪਾਈ ਪੱਤਰਕਾਰ
ਜੀ ਜੀ
ਵੀ ਪੱਤਰਕਾਰ ਮਹੀਨਾ ਲੈਂਦੇ ਨੇ। ਠੀਕ ਹੈ, ਲੋਕਾਂ ਦੇ ਦਿਲਾਂ 'ਚ ਕਿਹੋ ਜਿਹੀਆਂ ਗੱਲਾਂ ਜਾਣਗੀਆਂ? ਤੁਸੀਂ ਵੀ ਸਾਰੇ ਖੜੇ ਹੋ, ਤੁਸੀਂ ਸਾਰੇ ਉਦੋਂ ਉੱਥੇ ਵੀ ਸੀਗੇ। ਆਪਣੇ ਬਾਰੇ ਕੋਈ ਬੋਲੇ ਹੀ ਪੱਤਰਕਾਰ ਮਹੀਨਾ ਲੈਂਦੇ, ਕੀ ਤੁਸੀਂ ਚੁੱਪ ਬਹੋਗੇ?
ਕੋਈ ਸਬੂਤ ਹੈ ਉਹਦੇ ਕੋਲੇ?
ਕਿਹਦੇ ਕੋਲੇ?
ਨਹੀਂ, ਉਹਦੇ ਕੋਲ ਕਿਵੇਂ ਉਹ ਕਹਿ ਰਿਹਾ ਹੈ?
ਉਹ ਗੱਲ ਵੀ ਉਹ ਗੱਲ ਵੀ ਉਹਨੂੰ ਕਹੀ ਸੀ ਵੀ ਜੇ ਤੇਰੇ ਕੋਲੇ ਕੋਈ ਸਬੂਤ ਆ, ਤੂੰ ਉਹ ਪੱਤਰਕਾਰ ਨੂੰ ਸਿੱਧਾ ਫੋਨ ਲਾ ਕੇ ਕਹਿ ਵੀ ਬਾਈ ਤੂੰ ਮਹੀਨਾ ਲੈਣਾ ਤੇ ਆਪਦਾ ਟਲ ਜਾ ਜਾਂ ਮੈਂ ਕਾਰਵਾਈ ਕਰੂੰਗਾ। ਫਿਰ ਮੈਂ ਕਿਹਾ ਤੂੰ ਸਾਰਿਆਂ ਨੂੰ ਨਹੀਂ ਐਵੇਂ ਕਹਿ ਸਕਦਾ। ਉਦੋਂ ਬਾਅਦ ਦੇ ਵਿੱਚ ਅਗਲੇ ਦਿਨ ਫਿਰ ਲਾਈਵ ਹੋ ਕੇ ਉਹਨੇ ਮੇਰੇ ਨਿੱਜੀ ਮੰਨ ਕੇ ਚੱਲ ਪਰਿਵਾਰਕ ਰਿਲੇਸ਼ਨ ਵੀ ਉਹਨੇ ਬੜੀਆਂ ਗੱਲਾਂ ਕੀਤੀਆਂ ਨੇ। ਪਿੰਡੋਂ ਮੈਂ ਆਇਆ, ਇੱਥੇ ਜਲਾਲਾਬਾਦ ਰਹਿਣਾ, ਉਹ ਵੀ ਉਹਨੇ ਬੜੀਆਂ ਗੱਲਾਂ ਕੀਤੀਆਂ ਨੇ। ਉਦੋਂ ਬਾਅਦ ਦੇ ਵਿੱਚ ਮੈਂ ਇਹਨੂੰ ਫੋਨ ਲਾਇਆ, ਫੋਨ ਤੇ ਸਾਡੀ ਬੜੀ ਤੂ ਤੂ ਮੈਂ ਮੈਂ ਹੋਈ। ਮੈਂ ਉਹਦੀ ਘਰ ਦੀ ਨਾਲ ਵੀ ਗੱਲ ਕੀਤੀ, ਉਹਨੂੰ ਮੈਂ ਭੈਣ ਕਿਹਾ, ਮੈਂ ਕਿਹਾ ਭੈਣ ਇਹਨੂੰ ਲੈ ਸਮਝਾ ਤੇ ਵਧੀਆ ਗੱਲ ਏ, ਤੇ ਨਹੀਂ ਤੇ ਸਾਡੇ ਨਾਲ ਜਿਹੜੀਆਂ ਗੱਲਾਂ ਕਰਦਾ ਅਸੀਂ ਨਹੀਂ ਸਹਾਰ ਸਕਦੇ, ਕਿਉਂਕਿ ਯਾਰ ਘੜਾ ਆਖਰਕਾਰ ਤੇ ਪਾਣੀ ਬਾਹਰ ਆਊਗਾ ਹੀ ਘੜੇ ਚੋਂ।
ਇਸ ਬਾਬਤ ਤੁਸੀਂ ਸ਼ਿਕਾਇਤ ਦਿੱਤੀ ਸੀ?
ਇਦੋਂ ਬਾਅਦ 'ਚ ਸੁਣੋ, ਇਦੋਂ ਬਾਅਦ ਦੇ ਵਿੱਚ ਅਸੀਂ ਸ਼ਿਕਾਇਤ ਉਦੋਂ ਦਿੱਤੀ ਕਿਉਂਕਿ ਅਗਲੇ ਦਿਨ ਉਹ ਬੰਦੇ ਨੇ ਰਾਤ ਨੂੰ ਮੈਨੂੰ ਫੋਨ ਤੇ ਫੋਨ ਕਰੀ ਗਿਆ, ਮੈਨੂੰ ਉਹਨੇ ਧਮਕੀਆਂ ਦਿੱਤੀਆਂ। ਧਮਕੀਆਂ ਦੇਣ ਤੋਂ ਬਾਅਦ ਮੈਂ ਕਿਹਾ ਚਲੋ, ਮੈਂ ਕਿਹਾ ਉਹਦੀ ਪੀਤੀ ਹੈ ਦਾਰੂ, ਕਿਉਂਕਿ ਉਹ ਦਾਰੂ ਨਾਲ ਪੀ ਕੇ ਡੇਲੀ ਲਾਈਵ ਹੋ ਕੇ ਕਿਸੇ ਨਾ ਕਿਸੇ ਐਵੇਂ ਹੀ ਐਲੀਗੇਸ਼ਨਾਂ ਤੇ ਗੱਲਾਂ ਕਰਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਉਦੋਂ ਬਾਅਦ ਦੇ ਵਿੱਚ ਤੜਕੇ ਜਦੋਂ ਮੈਂ ਉੱਠਿਆ ਨਾ ਤੜਕੇ, ਉਹ ਤੋਂ ਅੱਧੇ ਕੁ ਘੰਟੇ ਬਾਅਦ ਫੇਰ ਉਹਦਾ ਮੰਨ ਕੇ ਚਲੋ ਆ ਗਿਆ ਰਿਕਾਰਡਿੰਗ, ਤੇ ਆਹ ਤੁਹਾਨੂੰ ਸੁਣਾਉਣਾ ਮੈਂ ਉਹਦੀ ਰਿਕਾਰਡਿੰਗ ਜਿਹੜੀ ਉਹਨੇ ਬੋਲੀ ਹੈ।
ਹੈਲੋ, ਓਏ ਬੋਪਾ ਰਾਏ, ਇਹ ਨਾ ਸਮਝੀ ਰਾਤ ਪੀ ਕੇ ਪੋਸਟਾਂ ਪਾਉਂਦਾ ਸੀ। ਮੈਂ ਤਿਆਰ ਹੋ ਲਿਆ ਨਹਾ ਨੂੰ ਲੈ ਕੇ, ਤੇ ਅੱਜ ਘਰੋਂ ਨਾ ਸੋਚ ਸਮਝ ਕੇ ਨਿਕਲੀ ਤੇ ਆਦੀ ਬੇਬੇ ਨੂੰ ਰੋਕਦੀ ਮੇਰੇ ਆਟੇ 'ਚ ਪਾਣੀ ਨਾ ਪਾਵੇ। ਤੇ ਪੁੱਤ ਜਿੱਥੇ ਮੈਨੂੰ ਚੱਲ ਗਿਆ ਨਾ, ਤੇਰੀ ਬੁੰਡ ਦੇ ਵਿੱਚ ਗੁੱਲਾ ਠੋਕਣਾ ਮਿਰਚਾਂ ਵਾਲਾ ਐ। ਬਾਕੀ ਮੇਰੇ ਨਾਲ ਤਾਂ ਬਾਅਦ 'ਚ ਜਿਹੜੀ ਹੋਊਗੀ ਵੇਖੀ ਜਾਊ, ਤੇ ਤਗੜਾ ਹੋ ਕੇ ਘਰੋਂ ਬਾਹਰ ਆਈ ਵੀਰ ਮੇਰੇ।
ਇਹ ਉਹਦੇ ਵੱਲੋਂ ਧਮਕੀ?
ਇਹ ਉਹਦੇ ਵੱਲੋਂ ਧਮਕੀ ਦਿੱਤੀ ਗਈ ਏ। ਉਦੋਂ ਬਾਅਦ ਦੇ ਵਿੱਚ ਪੰਚਾਇਤ ਨਾਲ ਗੱਲ ਹੋਈ ਉਹਨਾਂ ਦੇ ਪਿੰਡ ਦੀ ਨਾਲ, ਠੀਕ ਹੈ, ABCD ਜੋ ਵੀ ਹੋਇਆ, ਅੱਜ ਵੀ ਬੈਠੇ ਸੀ, ਪਰ ਕੋਈ ਵੀ ਮਾਮਲਾ ਨਿਕਲਿਆ ਨਹੀਂ, ਕਿਉਂਕਿ ਉਹ ਕਹਿੰਦਾ ਮੈਂ ਬੋਪਾ ਰਾਏ ਕੋਲੋਂ ਨਹੀਂ, ਨਾ ਮੈਂ ਮਾਫੀ ਮੰਗਣੀ, ਨਾ ਮੈਂ ਗਲਤੀ ਫੀਲ ਕਰਨੀ, ਮੈਂ ਸਾਰੇ ਪੱਤਰਕਾਰਾਂ ਤੋਂ ਮੰਗਾਂਗਾ ਮਾਫੀ। ਅੱਛਾ, ਇਹ ਬੰਦੇ ਨੇ ਸਿੱਧਾ ਮੈਨੂੰ ਧਮਕੀ ਦਿੱਤੀ ਏ, ਪਰ ਇਹ ਮੈਨੂੰ ਇਹ ਗੱਲ ਤਾਂ ਕਹਿ ਸਕਦਾ ਵੀ ਕੋਈ ਗੱਲ ਨਹੀਂ, ਜੇ ਮੇਰੀ ਜਿਹੜੀ ਮੈਂ ਧਮਕੀ ਦਿੱਤੀ ਆ, ਚੱਲ ਮੈਂ ਉਹ ਆਪਦੇ ਸ਼ਬਦ ਵਾਪਸ ਲੈਣਾ, ਜਿਵੇਂ ਵੀ ਲਾ ਲਓ। ਉਦੋਂ ਬਾਅਦ ਦੇ ਵਿੱਚ ਕੱਲ ਵੀ ਆਏ ਆ ਡਿਪਟੀ ਸਾਹਿਬ ਕੋਲੇ, ਕੱਲ ਉਹਨਾਂ ਮੁਲਾਜ਼ਮ ਭੇਜੇ ਨੇ ਰਾਤ ਸ਼ਾਮਾਂ ਨੂੰ, ਪਰ ਉਹ ਰਾਤ ਨੂੰ ਫੇਰ ਉਹਨੇ ਲਲਕਾਰਾ ਮਾਰਿਆ ਮੈਨੂੰ ਫੋਨ ਲਾ ਕੇ। ਤਿੰਨ ਫੋਨ ਲਾਏ, ਚੌਥਾ ਮੈਂ ਚੱਕਿਆ, ਕਹਿੰਦਾ ਵੀ ਆ ਜਾ ਜਿੱਥੇ ਮਰਜ਼ੀ। ਅਸੀਂ ਸਾਰੇ ਕਈ ਪੱਤਰਕਾਰ ਸੀਗੇ।
ਇੱਕ ਮਿੰਟ,
ਠੀਕ ਹੈ।
ਅੱਛਾ।
ਫਿਰ ਅਸੀਂ ਵੀ ਅੱਗੋਂ ਤੱਤੇ ਹੋਏ ਆ, ਕਿਉਂਕਿ ਬੰਦਾ ਸਿੱਧਾ ਚੈਲੰਜ ਕਰੀ ਜਾਂਦਾ ਵੀ ਬੋਪਾਰਾਏ ਆ ਜਾ, ਜਿੱਥੇ ਮਰਜ਼ੀ ਵੇਖ ਲੈਨੇ, ਕੱਟੀ ਕੱਟਾ ਕੱਢ ਲੈਨੇ ਆ। ਫਿਰ ਐਡਾ ਤਾਂ ਤੁਸੀਂ ਵੀ ਲਾ ਲਓ, ਪੱਤਰਕਾਰ ਤੇ ਹੈਗੇ ਆ।
ਅੱਜ ਹੁਣ ਤੁਸੀਂ ਇੱਥੇ ਆਏ ਹੋ ਤਾਂ ਕੀ ਹੋਇਆ?
ਇੱਥੇ ਆਏ ਆ, ਡਿਪਟੀ ਸਾਹਿਬ ਕਹਿੰਦੇ ਮਾਮਲਾ ਸਾਈਬਰ ਦਾ। ਬੰਦੇ ਨੇ ਸਿੱਧੀ ਧਮਕੀ ਦਿੱਤੀ ਹੈ, ਪਰ ਡਿਪਟੀ ਸਾਹਿਬ ਨੇ ਠੰਡੇ ਬਸਤੇ ਵਾਲੀ ਗੱਲ ਜਿਵੇਂ ਕਹਿ ਸਕਦੇ ਆਪਾਂ, ਕਹਿੰਦੇ ਮਾਮਲਾ ਸਾਈਬਰ ਦਾ। ਬਾਈ ਚਾਂਸ ਹੁਣੇ ਆਪਣਾ ਕੋਈ ਨੁਕਸਾਨ ਹੋ ਜੇ ਜਾਂ ਉਹ ਬੰਦਾ ਆ ਜੇ ਜਾਂ ਉਹਦਾ ਹੋ ਜੇ ਜਾਂ ਆਪਣਾ ਹੋ ਜੇ, ਤੁਸੀਂ ਇਹ ਦੱਸੋ, ਬਾਅਦ ਵੀ ਤਾਂ ਕਾਰਵਾਈ ਪੁਲਿਸ ਕਰੇਗੀ। ਆਪਾਂ ਨੂੰ ਬੰਦਾ ਧਮਕੀ ਦਿੰਦਾ ਪਿਆ, ਪਰ ਅੱਗੇ ਆਪਾਂ ਕਹੀਏ ਮਾਮਲਾ ਸਾਈਬਰ ਦਾ, ਯਾਰ ਫਿਰ ਇਹ ਥੋੜੀ ਗੱਲ ਹੈ, ਜੇ ਪੱਤਰਕਾਰਾਂ ਦੀ ਨਹੀਂ ਸੁਣਨੀ ਤੇ ਫਿਰ ਬਾਕੀ ਹੁਣ ਡਿਪਟੀ ਸਾਹਿਬ ਨੇ ਅੰਦਰ ਬੁਲਾਇਆ ਤੇ ਕੋਈ ਗੱਲ ਨਹੀਂ, ਚਲੋ।
ਠੀਕ ਹੈ। ਤਾਂ ਧਰਨਾ ਜਿਹੜਾ ਹੈਗਾ ਪੱਤਰਕਾਰਾਂ ਦੇ ਵੱਲੋਂ ਇੱਥੇ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਨੇ ਜਿਹੜਾ ਹੈਗਾ ਬੁਲਾਇਆ ਹੈਗਾ ਤਾਂ ਕੀ ਇਹਦਾ ਹੱਲ ਨਿਕਲਦਾ ਹੈ।
ਹਾਂ, ਬਾਕੀ ਦੀ ਜਾਣਕਾਰੀ ਸਾਨੂੰ।
ਪੱਤਰਕਾਰ ਭਾਈਚਾਰੇ ਦੇ ਵੱਲੋਂ ਜਿਹੜਾ ਇਹ ਧਰਨਾ ਲੱਗਿਆ ਡੀਐਸਪੀ ਜਲਾਲਾਬਾਦ, ਕੀ ਗੱਲਬਾਤ ਹੋ ਰਹੀ ਹੈ, ਸੁਣਦੇ ਹਾਂ।
ਮੈਂ ਮਾਫੀ ਮੰਗਣ ਨੂੰ ਤਿਆਰ ਹਾਂ। ਅਗਲੀ ਗੱਲ ਥਾਣੇਦਾਰ ਯਾਰ, ਆਹ ਕੰਮ ਨਾ ਕਰੋ। ਵੀਡੀਓ ਨਾ ਬਣਾਓ। ਲਾਈਵ ਬੰਦ ਯਾਰ, ਫੋਨ ਬੰਦ ਕਰ ਲਓ। ਪਰ ਇਹ ਗੱਲ ਹੋਈ ਆ, ਬੰਦਾ ਭੇਜਿਆ, ਮੈਂ ਦੱਸਦਾ ਵੀ ਮੈਂ ਕਿਹਾ।
ਫਿਲਹਾਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਡੀਐਸਪੀ ਜਲਾਲਾਬਾਦ ਜੋ ਪੱਤਰਕਾਰਾਂ ਦੇ ਵੱਲੋਂ ਧਰਨਾ ਲੱਗਿਆ ਸੀ, ਤਾਂ ਫਿਲਹਾਲ ਡੀਐਸਪੀ ਦੀ ਜਿਹੜੀ ਹੈ ਉਹ ਅੰਦਰ ਗੱਲਬਾਤ ਚੱਲ ਰਹੀ ਹੈ ਕਿ ਕੁਝ ਨਿਕਲ ਕੇ ਸਾਹਮਣੇ।